ਬਹੁਤ ਲੋਕਾਂ ਦੇ ਸਵਾਲ ਇਹ ਹੁੰਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਨੂੰ ਅਸੀਂ ਵੋਟਾਂ ਕਿਉਂ ਪਾਈਏ?
ਸਾਢੇ ਸੱਤ ਕਰੋੜ ਰੁਪਈਆ ਉਹਨਾਂ ਨੂੰ ਆਇਆ, ਉਹਨਾਂ ਨੇ ਦਸ ਕਰੋੜ ਵੰਡਿਆ। ਮੈਂ ਘੱਟੋ ਘੱਟ ਪੌਣੇ ਦੋ ਸੌ ਢਾਈ ਸੌ ਪਿੰਡਾਂ 'ਚ ਜਾਇਆ, ਹਰੇਕ ਪਿੰਡ 'ਚ ਉਹਨਾਂ ਦੁਆਰਾ ਕੁਛ ਨਾ ਕੁਛ ਗ੍ਰਾਂਟ ਗਈ ਹੋਈ ਆ। ਉੱਥੇ ਮੈਂ ਪੁੱਛਦਾ ਵੀ ਮੌਜੂਦਾ ਸਰਕਾਰ ਬਣੀਓ ਕੁਛ ਆਇਆ ਹੋਵੇ, ਕਹਿੰਦੇ ਨਾ ਕੁਛ ਨਹੀਂ ਆਇਆ, ਕਿਉਂਕਿ ਇਹਨਾਂ ਨੇ ਭਰੀਆਂ ਨੇ ਆਪਦੀਆਂ ਜੇਬਾਂ। ਕਿਉਂ ਮੈਂ ਗਲੀਆਂ ਨਾਲੀਆਂ ਦੀ ਸਿਆਸਤ 'ਚ ਉਲਝ ਕੇ ਰਾਜੀ ਨਹੀਂ ਹੈ। ਆਪਾਂ ਤਾਂ ਗੱਲ ਸਿੱਖੀ ਮੁੱਦਿਆਂ ਦੀ ਕਰਦੇ ਹਾਂ ਵੀ ਆਪਣੇ ਸਿੱਖੀ ਮੁੱਦਿਆਂ ਤੇ ਉਹਨਾਂ ਨੇ ਬਹੁਤ ਕੁਛ ਕਰਿਆ। ਵਿਰੋਧ ਹੋਇਆ ਪਰਸੋਂ ਭਗਵੰਤ ਮਾਨ ਸਾਹਿਬ ਜਿਹੜਾ ਸੀ ਐਮ ਹੈ ਆਇਆ ਸੀਗਾ ਸਾਡੇ ਮੌੜ ਮਾਨਸਾ, ਇਹਨਾਂ ਨੇ ਇੰਨਾ ਇਕੱਠ ਕਰਿਆ, ਕਿਤੋਂ ਕਿਤੋਂ ਬੰਦੇ ਬੁਲਾਏ ਪੈਸੇ ਦੇ ਕੇ, ਦਿਹਾੜੀ ਤੇ ਬੰਦੇ ਸੱਦੇ ਕੁੱਲ ਮਿਲਾ ਕੇ, ਹਨਾ ਜੀ।
ਇਹ ਕੀ ਲੱਗਦਾ ਤੁਹਾਨੂੰ ਵੀ ਬਹੁਤ ਲੋਕ ਨਾਰਾਜ਼ ਨੇ ਜਿਵੇਂ ਦਾ ਲੱਗ ਰਿਹਾ, ਜਿਵੇਂ ਦੇ ਉਹਨਾਂ ਦੇ ਕਾਫਲੇ ਦੀਆਂ ਗੱਲਾਂ ਬਾਤਾਂ ਤੁਸੀਂ ਕਰ ਰਹੇ ਹੋ?
ਮੈਂ ਤਾਂ ਕਾਮ ਬੰਦਾ ਜੀ, ਨਾ ਮੇਰਾ ਪਿਓ ਲੀਡਰ, ਨਾ ਮੈਂ ਲੀਡਰ, ਨਾ ਕਾਹੇ ਮੰਨਣਾ ਹਨਾ। ਅਸੀਂ ਤਾਂ ਪੂਰੇ ਨਾਰਾਜ਼ ਆ, ਜਮਾਂ ਨਾਰਾਜ਼ ਨਹੀਂ, ਪੂਰੀ ਕਚੀਚੀ ਲੈਨੇ ਆ। ਮੈਂ ਨਸ਼ੇ ਵਿਰੁੱਧ ਬੋਲਦਾ ਸੀ, ਨਸ਼ੇ ਵਿਰੁੱਧ ਪ੍ਰਚਾਰ ਕਰਦਾ ਸੀ ਹਨਾ, ਤੇ ਇਹਨੇ ਮੇਰੇ ਨਾਲ ਧੱਕਾ ਕਰਿਆ ਪੂਰਾ ਜੱਜ ਕੇ।
ਇਹ ਪੁਲਿਸ ਹੈਗੀ ਆ ਜੀ, ਪੰਜਾਬ ਪੁਲਿਸ ਆ, ਉਹ ਕਰੂ ਕੰਮ, ਤੁਸੀਂ ਪੰਜਾਬ ਪੁਲਿਸ ਵਾਲੇ ਕੰਮ ਕਿਉਂ ਕਰਦੇ ਹੋ? ਇਹ ਵੀ ਸਵਾਲ ਖੜੇ ਹੋਏ ਸੀ ਉਦੋਂ।
ਜੇ ਪੰਜਾਬ ਪੁਲਿਸ ਕੰਮ ਕਰਦੀ ਹੋਵੇ ਨਸ਼ਾ ਨਾ ਖਤਮ ਹੋ ਜਾਏ। ਇੰਨੀ ਪੁਲਿਸ ਸਾਰੇ ਪੰਜਾਬ ਦੀ ਲੱਗੀ ਹੋਈ ਵੀ ਕੋਈ ਡਲਾ ਨਾ ਮਾਰੇ ਇਹਦੇ। ਮੈਂ ਵਿਰੋਧ ਕਰਨਾ ਸੀ ਕਰ ਫਿਰ ਮੈਂ ਕਰਨਾ ਨਹੀਂ ਚਾਹੁੰਦਾ, ਮੈਂ ਕਿਹਾ ਟੱਬਰਾਂ ਹੀ ਲੋਕ ਹੀ ਬਹੁਤ ਕਰੀ ਜਾਂਦੇ ਨੇ, ਆਪਾਂ ਤਾਂ ਪਹਿਲਾਂ ਹੀ ਕਰਤਾ ਇਹਦਾ। ਕੋਈ ਵੀ ਬੋਲਿਆ ਉਹਨਾਂ ਦੇ ਭਾਨਾ ਬੋਲਿਆ, ਮੈਂ ਬੋਲਿਆ, ਅੰਮ੍ਰਿਤਪਾਲ ਸਿੱਧੂ ਨੇ ਅੰਮ੍ਰਿਤ ਛਕਾਉਣ ਦੀ, ਅੰਮ੍ਰਿਤਪਾਲ ਸਾਹਿਬ ਨੇ ਹਨਾ ਉਹਨੂੰ ਚੱਕ ਕੇ ਐਨ ਐਸ ਏ ਮਾਰੀ। ਹੁਣ ਕੋਈ ਹੋਰ ਹੈ, ਕੋਈ ਤੁਹਾਡੇ ਵਰਗਾ ਪੱਤਰਕਾਰ ਸੀ ਪ੍ਰੀਤ ਸੈਣੀ, ਉਹਨੂੰ ਜ਼ਹਿਰ ਦੇ ਕੇ ਮਰਵਾਤਾ। ਚੈਨਲ ਮੇਰਾ ਬੰਦ ਕਰੀ ਰੱਖਦੇ ਨੇ ਵੀ ਆਵਾਜ਼ ਨਾ ਜਾਵੇ, ਜੇ ਨਵਾਂ ਬਣਾਉਣਾ ਦੀ ਉਹ ਬੰਦ ਕਰ ਦਿੰਦੇ ਨੇ, ਕੀ ਕਹਿੰਦੇ ਰੀਚ ਜਮੀ ਆਵਾਜ਼ ਨਹੀਂ ਆਣ ਦਿੰਦੇ ਮੇਰੀ ਤਾਂ ਅੱਗੇ। ਜੇ ਕੋਈ ਤੁਹਾਡੇ ਵਰਗਾ ਪਾਉਂਦਾ ਤਾਂ ਤੁਹਾਨੂੰ ਧਮਕੀਆਂ ਆਉਣ ਲੱਗ ਜਾਣਗੀਆਂ, ਦੇਖ ਲਿਓ ਵੀ ਝੋਟੇ ਨੂੰ ਤੁਸੀਂ ਕਿਉਂ, ਆਪਾਂ ਤਾਂ ਸੱਚ ਬੋਲਣਾ। ਜਿੱਦੇ ਇਸ ਬੁੱਚੜ ਦਾ ਕੰਡਾ ਕੱਢਿਆ, ਇਹਨੂੰ ਹਰਾਇਆ, ਇਹਨੂੰ ਪਹਿਲੀ ਵਾਲੀ ਥਾਂ ਤੇ ਲੈ ਕੇ ਆਇਆ, ਉਹਦੇ ਇਹ ਚੀਕਾਂ ਮਾਰੂਗਾ ਤੇ ਉਹਦੇ ਦੇ ਸਾਹਮਣੇ ਅਸੀਂ ਆਵਾਂਗੇ ਨਾ ਜ਼ੁਲਮ ਕਰਿਆ। ਜਿਉਂਦੇ ਰਹਿ ਗਏ ਤਾਂ ਤਾਂ ਆਵਾਂਗੇ ਜਾਵਾਂਗੇ, ਜੇ ਮਰ ਗਏ ਫਿਰ ਤਾਂ ਇਹਦੀ ਹਿੱਕ ਤੇ ਨੱਚਾਂਗੇ ਮਰ ਗਏ।
ਪਰਮਿੰਦਰ ਬਾਈ, ਤੁਸੀਂ ਪਹਿਲਾਂ ਸਰਕਾਰ ਬਣਾਈ ਆ ਇਹ, ਕਿਉਂਕਿ ਉਦੋਂ ਤੁਸੀਂ ਵੀ ਵੋਟਾਂ ਪਾਈਆਂ ਨੇ, ਲੱਗਦਾ ਸੀ ਕਿ ਬਦਲਾਅ ਆਊਗਾ, ਫਰਕ ਪਊਗਾ, ਦੂਜੀ ਪਾਰਟੀਆਂ ਤੋਂ ਦੁਖੀ ਹੋ ਕੇ ਕੀਤਾ ਤੁਸੀਂ ਪਹਿਲਾਂ ਕੰਮ ਇਹ?
ਬਾਨਵੇਂ ਬਾਨਵੇਂ ਜਿੱਤੇ ਨੇ, ਕਿਵੇਂ ਹਰੇਕ ਬੰਦੇ ਦੀ ਮਰਜ਼ੀ ਨਾਲ ਜਿੱਤੇ ਨੇ। ਜੇ ਮੈਂ ਨਾ ਪਾਈਆਂ ਹੋਣਗੀਆਂ ਤਾਂ ਕਿਸੇ ਦਾ ਪਾਈਆਂ ਨਹੀਂ ਇਹਨਾਂ ਨੂੰ, ਇਹਨਾਂ ਨੇ ਕਿਸੇ ਤੇ ਖਰਾ ਨਹੀਂ ਉਤਰੇ। ਜਿਹੜੇ ਪਿੰਡ 'ਚ ਸਰਪੰਚ ਪਹਿਲਾਂ ਬਣਿਆ ਹੋਇਆ ਬੰਦਾ ਉਸੇ ਪਿੰਡ ਦੀ ਨੰਬਰਦਾਰੀ ਭਾਲੇ। ਹੁਣ ਇੱਥੋਂ ਹੁਣ ਇਹਨਾਂ ਨੂੰ ਕੋਈ ਇੰਨੇ ਵੱਡੇ ਸੰਗਰੂਰ ਦੇ ਕਿੰਨੇ ਪਿੰਡ ਨੇ, ਸਾਢੇ ਅੱਠ ਸੌ ਪਿੰਡਾਂ 'ਚੋਂ ਕਿਸੇ ਕੰਮ ਘਰ ਦਾ ਮੁੰਡਾ ਨਹੀਂ ਮਿਲਿਆ, ਉਹੀ ਜਿੱਤਿਆ ਹੋਇਆ ਐਮ ਐਲ ਏ ਮਿਲਿਆ ਇਹਨਾਂ ਨੂੰ, ਮੰਤਰੀ ਬਣਿਆ ਹੋਇਆ। ਐਡੇ ਵੱਡੇ ਪਿੰਡਾਂ 'ਚ ਇਹਨਾਂ ਨੂੰ ਕੋਈ ਬੰਦਾ ਨਹੀਂ ਮਿਲਿਆ, ਕੋਈ ਚਿਹਰਾ ਨਹੀਂ ਤਿਆਰ ਕਰ ਸਕੇ ਦਸ ਸਾਲਾਂ 'ਚ। ਪੰਜਾਬ ਇਹਦੇ ਹੱਥ 'ਚ ਹੀ ਨਹੀਂ ਹੈਗਾ, ਪੰਜਾਬ ਹੈ ਹੱਥ 'ਚ ਰਾਘਵ ਚੱਢੇ ਦੇ।
ਚ ਸਵਾਲ ਇਹ ਵੀ ਆਉਂਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਗੱਲਾਂ ਬਹੁਤ ਕਰਦੇ ਨੇ ਪਰ ਉਹਨਾਂ ਦਾ ਰਿਜ਼ਲਟ ਨਹੀਂ ਨਿਕਲਿਆ, ਕੋਈ ਨਤੀਜਾ ਨਹੀਂ ਨਿਕਲਿਆ, ਜਿਵੇਂ ਇਨਸਾਫ ਦੀ ਗੱਲ ਕਰਦੇ ਨੇ।
ਯਾਰ ਮੁੱਦਾ ਉਠਾਉਣਾ ਕਿਹੜਾ ਛੋਟੀ ਮੋਟੀ ਗੱਲ ਆ, ਮੈਂ ਮੁੱਦਾ ਉਠਾਇਆ, ਹੁਣ ਮੇਰਾ ਰਿਜ਼ਲਟ ਕਿੰਨਾ ਕੁ ਨਿਕਲਿਆ, ਮੈਂ ਆਪ ਬਿਮਾਰ ਹੋ ਗਿਆ, ਪਰਚੇ ਪੈ ਗਏ।
ਜ਼ਿਮਨੀ ਚੋਣ 'ਚ ਮਾਨ ਸਾਹਿਬ ਤਕਰੀਬਨ ਅਠਵੰਜਾ ਸੌ ਵੋਟ ਨਾਲ ਜਿੱਤੇ, ਆਮ ਆਦਮੀ ਪਾਰਟੀ ਨੂੰ ਹਰਾਇਆ। ਕੀ ਲੱਗਦਾ ਹੁਣ ਕਿੰਨੇ ਕੁ ਫਰਕ ਨਾਲ ਰਿਜ਼ਲਟ ਰਹਿਣ ਵਾਲੇ ਨੇ ਹਲਕਾ ਸੰਗਰੂਰ?
ਮੇਰੇ ਹਿਸਾਬ ਨਾਲ ਲੱਖ ਸਵਾ ਲੱਖ ਨਾਲ ਅੱਗੇ ਰਹਿਣਗੇ ਸੀ ਮੇਰੇ ਹਿਸਾਬ ਨਾਲ। ਮੇਰੀ ਗੱਲ ਲਿਖ ਕੇ ਰੱਖ ਲਓ। ਅੰਮ੍ਰਿਤਪਾਲ ਸਿੰਘ ਖਾਲਸਾ, ਸਿਮਰਨਜੀਤ ਸਿੰਘ ਮਾਨ ਫਰੀਦਕੋਟ ਤੋਂ, ਮਾਨਸਾ ਤੋਂ ਲੱਖਾ ਸਿੰਘ ਸਿਧਾਣਾ। ਨਾ ਪੂਰੀ ਆਸ ਉਮੀਦ, ਉਹਦਾ ਪ੍ਰਚਾਰ ਪੂਰਾ ਫੁੱਲ ਕਰਾਂਗੇ ਜੱਜ ਕੇ। ਸਾਡਾ ਭਰਾ ਉਹ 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 ਤਾਂ ਉਹ ਵੀ ਪ੍ਰਧਾਨ ਮੰਤਰੀ ਹੈ। ਮੈਂ ਪ੍ਰਚਾਰ ਕਿਸੇ ਦਾ ਵੀ ਕਰ ਸਕਦਾ ਹਾਂ, ਦੇਖ ਮੈਨੂੰ ਕਿਹੜਾ ਕਿਸੇ ਦਾ ਕੋਈ ਉਹ ਹੈ। ਮੈਂ ਕਹਿ ਦਿੰਦਾ ਵੀ ਮੈਨੂੰ ਚੰਨੀ ਵੀ ਵਧੀਆ ਲੱਗਦਾ, ਵੀ ਮੈਨੂੰ ਚੰਗਾ ਲੱਗਦਾ ਚੰਨੀ, ਚੰਗਾ ਲੀਡਰ ਹੈ। ਮੈਨੂੰ ਜੋ ਚੀਜ਼ ਸਰਬਜੀਤ ਸਿੰਘ ਖਾਲਸਾ ਆਜ਼ਾਦ ਖੜਾ ਹੋਇਆ ਹੈਗਾ, ਇਹਨਾਂ ਦਾ ਬੰਦਾ ਉੱਥੇ ਖੜਾ, ਮੈਨੂੰ ਉਹ ਵੀ ਚੰਗਾ ਲੱਗਦਾ। ਕੋਈ ਮੈਂ ਇਹਨਾਂ ਤੋਂ ਕੋਈ ਚੀਜ਼ ਨਹੀਂ ਮੰਗਦਾ ਹਨਾ। ਨਹੀਂ ਲੋਕਾਂ ਦੇ ਸੌ ਨਿੱਜੀ ਮਫਾਦ ਹੁੰਦੇ, ਕਿਸੇ ਨੇ ਚਿੱਠੀ ਲੈਣੀ ਹੁੰਦੀ ਹੈ, ਕਿਸੇ ਨੇ ਕੁਛ ਕਰਨਾ ਹੁੰਦਾ, ਕਿਸੇ ਨੂੰ ਜਥੇਦਾਰੀ ਚਾਹੀਦੀ ਹੁੰਦੀ ਹੈ, ਕੋਈ ਤਨਖਾਹ 'ਤੇ ਹੈ। ਆਪਣੀ ਤਾਂ ਇੱਕੋ ਹੀ ਚੀਜ਼ ਹੈ ਵੀ ਆਪਾਂ ਐਂ ਕਹਾਂਗੇ ਵੀ ਇੱਕ ਤਾਂ ਸਾਡਾ ਬਾਬਾ ਜਿੱਤ ਗਿਆ, ਬਾਬੇ ਨੂੰ ਸਿੱਕੀ ਦੀ ਜਿਤਾਉਣਾ ਹੈ, ਇੱਕ ਇਹਨਾਂ ਦੀ ਟੂਹੀ ਭੰਨਣੀ ਹੈ। ਸਾਫ਼ ਜੀ ਗੱਲ ਹੈ, ਜਮਾਂ ਜੱਟਾਂ ਵਾਲੀ ਦੇਸੀ ਨਾ। ਨੰਬਰ ਦੋ, ਨਸ਼ਾ ਖਤਮ ਕਰਾਉਣਾ, ਉਹ ਕਰਵਾ ਦਿਓ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕੰਪੇਨ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਪੂਰੇ ਪੰਜਾਬ ਦੇ ਵਿੱਚ, ਸਾਰੀਆਂ ਪਾਰਟੀਆਂ ਦੇ ਲੀਡਰ ਨੇ ਲਗਾਤਾਰ ਪ੍ਰਚਾਰ ਕਰ ਰਹੇ ਨੇ। ਹਾਲਾਂਕਿ ਗਰਮੀ ਵੀ ਹੱਦਾਂ ਪਾਰ ਕਰ ਰਹੀ ਆ, ਟੈਂਪਰੇਚਰ ਪੰਤਾਲੀ ਡਿਗਰੀ ਤੋਂ ਪਾਰ ਆ, ਪਰ ਫਿਰ ਵੀ ਗਰਮੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਆਗੂ ਨੇ, ਲੀਡਰ ਨੇ, ਉਹ ਲਗਾਤਾਰ ਪਿੰਡਾਂ 'ਚ ਜਾ ਕੇ ਪ੍ਰਚਾਰ ਕਰ ਰਹੇ ਨੇ। ਸੋ ਕੁਝ ਦਿਨ ਹੀ ਰਹਿ ਗਏ, ਲਾਸਟ ਪੜਾਅ ਦੇ ਵਿੱਚ ਪ੍ਰਚਾਰ ਚੱਲ ਰਿਹਾ। ਸੋ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਲੋਕ ਸਭਾ ਹਲਕਾ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦਾ ਪ੍ਰਚਾਰ ਕਰਨ ਲਈ ਪਰਮਿੰਦਰ ਸਿੰਘ ਝੋਟਾ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਪ੍ਰਚਾਰ ਕਰ ਰਹੇ ਨੇ ਲੋਕ ਸਭਾ ਹਲਕਾ ਸੰਗਰੂਰ ਦੇ ਪਿੰਡਾਂ 'ਚ, ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਝੋਟੇ ਬਾਈ, ਸਵਾਗਤ ਹੈ ਤੁਹਾਡਾ Central Punjab T V ਤੇ।
ਧੰਨਵਾਦ ਜੀ। ਸਾਰੇ ਦੇਖ ਰਹੇ ਤੇ ਸੁਣ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਿੰਦਰ ਬਾਈ ਜੀ, ਕਿਵੇਂ ਚੱਲ ਰਿਹਾ ਪ੍ਰਚਾਰ ਕੰਪੇਨ? ਦੇਖ ਰਹੇ ਹੋ ਤੁਸੀਂ ਕਾਫੀ ਲੰਮੇ ਸਮੇਂ ਤੋਂ ਲੋਕ ਸਭਾ ਹਲਕਾ ਸੰਗਰੂਰ ਜਾਣੀ ਕਿ ਸਿਮਰਨਜੀਤ ਸਿੰਘ ਮਾਨ ਲਈ ਪ੍ਰਚਾਰ ਕਰ ਰਹੇ ਹੋ, ਕਿਵੇਂ ਦੀ ਕਿਵੇਂ ਦੀ ਵੇਵ ਚੱਲ ਰਹੀ ਆ, ਕਿਵੇਂ ਦਾ ਮਾਹੌਲ ਮਿਲ ਰਿਹਾ ਪ੍ਰਚਾਰ ਕਰਨ ਦਾ ਤੁਹਾਨੂੰ?
ਵਧੀਆ ਹੀ ਹੰਗਾਰਾ ਮਿਲ ਰਿਹਾ ਲੋਕਾਂ ਦਾ, ਲੋਕਾਂ ਦਾ ਸਤਿਕਾਰ ਮਿਲ ਰਿਹਾ ਲੋਕਾਂ ਵੱਲੋਂ, ਵੱਡੀ ਗੱਲ ਹੈ। ਆਦਰ ਭਾਵ ਪਿਆਰ ਕਰਦੇ ਨੇ। ਆਪਾਂ ਤਾਂ ਚਲੋ ਲੀਡਰ ਹੈ ਨਹੀਂ, ਆਪਾਂ ਤਾਂ ਕੋਈ ਸਿਆਸਤ ਵਾਲੀ, ਆਪਾਂ ਤਾਂ ਨਸ਼ੇ ਦੀ ਗੱਲ ਕਰਦੇ ਹਾਂ ਜੀ ਵੀ ਨਸ਼ੇ ਨੇ ਆਪਣੇ ਘਰ ਉਜਾੜ ਤੇ। ਆਪਾਂ ਤਾਂ ਸਿੱਖੀ ਦੀ ਗੱਲ ਕਰਦੇ ਹਾਂ, ਆਪਾਂ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਗੱਲ ਕਰਦੇ ਹਾਂ, ਆਪਾਂ ਤਾਂ ਸਿੱਧੂ ਮੂਸੇ ਵਾਲੇ ਦੀਪ ਸਿੱਧੂ ਦੀ ਗੱਲ ਕਰਦੇ ਹਾਂ, ਅੰਮ੍ਰਿਤਪਾਲ ਤੇ ਐਨ ਐਸ ਏ ਲਾਉਣ ਦੀ ਗੱਲ ਕਰਦੇ ਹਾਂ। ਮੌਜੂਦਾ ਸਰਕਾਰ ਜੋ ਹੋਣਾ, ਆਪਾਂ ਤਾਂ ਇਹਨਾਂ ਦੀ ਗੱਲ ਕਰਦੇ ਹਾਂ ਵੀ ਇਹਨਾਂ ਨੇ ਆਪਾਂ ਨੂੰ ਕਿਵੇਂ ਲੁੱਟਿਆ ਕਸੁੱਟਿਆ, ਆਪਾਂ ਨੂੰ ਧੋਖੇ ਦਿੱਤੇ, ਆਪਣੇ ਨਾਲ ਵਾਅਦੇ ਕੀ ਕਰੇ, ਚਾਰ ਮਹੀਨਿਆਂ 'ਚ ਨਸ਼ਾ ਬੰਦ ਕਰਨ ਦਾ, ਪੰਜ ਮਿੰਟ 'ਚ ਐਮ ਐਸ ਪੀ ਦੇਣ ਦਾ, ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਾ ਲਾਲਚ ਦੇਣ ਦਾ, ਬੇਰੁਜ਼ਗਾਰੀ ਖਤਮ ਕਰਨ ਦਾ, ਅੰਗਰੇਜ਼ ਆਉਣ ਦਾ, ਕਿੰਨੇ ਕੁਛ ਨੇ ਝੂਠੀਆਂ ਗੱਲਾਂ ਜੋ ਇਹਨਾਂ ਨੇ ਟਕਵਾਉਣ ਲਏ। ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਆਮ ਸਾਦਾ ਜੀਵਨ ਜੀਵਾਂਗੇ ਨਾ, ਇਹ ਵੀ ਕਿਹਾ ਗਿਆ ਸੀ ਇਹਨਾਂ ਦੁਆਰਾ। ਇਹਨਾਂ ਦੁਆਰਾ ਕਿਹਾ ਗਿਆ ਸੀ ਅਸੀਂ ਆਹ ਪ੍ਰਚਾਰ ਪੋਸਟਰ ਵੀ ਨਹੀਂ ਕਰਦੇ। ਤੁਸੀਂ ਪੰਜਾਬ ਦੀ ਕੋਈ ਕੰਧ ਹੀ ਦਿਖਾ ਦਿਓ ਜਿੱਥੇ ਇਹਨਾਂ ਦੇ ਪੋਸਟਰ ਨਾ ਲੱਗੇ ਹੋਣ, ਲੋਕਾਂ 'ਤੇ ਬੋਝ, ਲੋਕਾਂ ਦੇ ਗੀਝਿਆਂ 'ਤੇ ਬੋਝ ਪਾ ਕੇ। ਸੋ ਭਾਈ ਇਸ ਤਾਂ ਹੱਕ ਸੱਚ ਦੀ ਗੱਲ ਕਰਦੇ ਹਾਂ, ਲੋਕਾਂ ਨੂੰ ਬੇਨਤੀ ਕਰਦੇ ਹਾਂ ਤੇ ਲੋਕ ਹੰਗਾਰਾ ਭਰਦੇ ਨੇ, ਕੋਈ ਵਿਰੋਧ ਨਹੀਂ ਕਰਦੇ ਕਿਤੇ ਵੀ।
ਪਰਮਿੰਦਰ ਬਾਈ, ਬਹੁਤ ਲੋਕਾਂ ਦੇ ਸਵਾਲ ਇਹ ਹੁੰਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਨੂੰ ਅਸੀਂ ਵੋਟਾਂ ਕਿਉਂ ਪਾਈਏ? ਪਹਿਲਾਂ ਵੀ ਪਾਈਆਂ ਸੀ, ਜਿਮਨੀ ਚੋਣ ਜਿੱਤੇ ਨੇ ਉਹ, ਤੇ ਹੁਣ ਕਿਉਂ ਪਾਈਏ? ਇਹ ਵੀ ਸਵਾਲ ਆਉਂਦੇ ਨੇ, ਕਿਉਂ ਪਾਉਣ? ਤੁਸੀਂ ਇਹ 'ਚ ਥੋੜ੍ਹਾ ਜਿਹਾ ਦੱਸੋ ਡਿਟੇਲ 'ਚ।
ਇਹ ਵੋਟਾਂ ਕਿਉਂ ਪਾਉਣ? ਵੋਟਾਂ ਪਾਉਣ ਦਾ ਕਾਰਨ ਆਇਆ ਜੀ, ਕੁਛ ਤਾਂ ਉਹਨਾਂ ਨੇ ਜੋ ਦੇਖੋ ਇਹ ਗੱਲਾਂ ਨੂੰ ਮੈਂ ਬਾਹਲਾ ਮੰਨਦਾ ਨਹੀਂ ਵੀ ਉਹਨਾਂ ਨੇ ਕੰਮ ਕਰੇ ਨੇ, ਕੰਮ ਤਾਂ ਉਹਨਾਂ ਨੇ ਕਰੀ ਨੇ। ਸਾਢੇ ਸੱਤ ਕਰੋੜ ਰੁਪਈਆ ਉਹਨਾਂ ਨੂੰ ਆਇਆ, ਉਹਨਾਂ ਨੇ ਦਸ ਕਰੋੜ ਵੰਡਿਆ। ਮੈਂ ਘੱਟੋ ਘੱਟ ਪੌਣੇ ਦੋ ਸੌ ਢਾਈ ਸੌ ਪਿੰਡਾਂ 'ਚ ਜਾ ਆਇਆ, ਉਹਨਾਂ ਦਾ ਪ੍ਰਚਾਰ ਕਰੀ ਜਾਂਦਾ। ਹਰੇਕ ਪਿੰਡ 'ਚ ਉਹਨਾਂ ਦੁਆਰਾ ਕੁਛ ਨਾ ਕੁਛ ਗ੍ਰਾਂਟ ਗਈ ਹੋਈ ਆ। ਉੱਥੇ ਮੈਂ ਪੁੱਛਦਾ ਵੀ ਮੌਜੂਦਾ ਸਰਕਾਰ ਬਣੀ ਕੁਛ ਆਇਆ ਹੋਵੇ, ਉਹ ਕਹਿੰਦੇ ਨਾ ਕੁਛ ਨਹੀਂ ਆਇਆ, ਕਿਉਂਕਿ ਇਹਨਾਂ ਨੇ ਭਰੀਆਂ ਨੇ ਆਪਦੀਆਂ ਜੇਬਾਂ। ਉਹਨੇ ਸਾਢੇ ਸੱਤ ਕਰੋੜ ਆਇਆ, ਦਸ ਕਰੋੜ ਕਹਿੰਦੇ ਖਰਚਾ ਕਰਤਾ। ਫਿਰ ਉਹ ਆਪ ਜਿਹੜਾ ਹੋਰ ਕੰਮ ਕਰੇ ਨੇ, ਆਹ ਕੀ ਤਾਰਾਂ ਤੂਰਾਂ ਕਹਿੰਦੇ ਨੇ, ਇਹ ਵੀ ਲੈ ਕੇ ਆਇਆ। ਕਿਉਂ ਮੈਨੂੰ ਇਹਦਾ ਬਾਹਲਾ ਢਕਾਉਣ ਜਿਹੜਾ ਪਤਾ ਨਹੀਂ, ਕਿਉਂ ਮੈਂ ਗਲੀਆਂ ਨਾਲੀਆਂ ਦੀ ਸਿਆਸਤ 'ਚ ਉਲਝ ਕੇ ਰਾਜੀ ਨਹੀਂ ਹੈ। ਆਪਾਂ ਤਾਂ ਗੱਲ ਸਿੱਖੀ ਮੁੱਦਿਆਂ ਦੀ ਕਰਦੇ ਹਾਂ ਵੀ ਆਪਣੇ ਸਿੱਖੀ ਮੁੱਦਿਆਂ 'ਤੇ ਉਹਨਾਂ ਨੇ ਬਹੁਤ ਕੁਛ ਕਰਿਆ। ਆਪਣੇ ਬੱਚਿਆਂ ਦਾ ਜੇ ਤੁਸੀਂ ਸੁਨਹਿਰਾ ਭਵਿੱਖ ਭਵਿੱਖ ਚਾਹੁੰਦੇ ਹੋ, ਘੱਟ ਗਿਣਤੀ ਲਈ ਉਹ ਬੋਲਿਆ। ਇਹ ਸਰਕਾਰ ਨੇ ਸਭ ਤੋਂ ਪਹਿਲਾਂ ਨਸ਼ੇ 'ਤੇ ਗੱਲ ਕਰੀ ਸੀ, ਅਸੀਂ ਨਸ਼ੇ ਖਿਲਾਫ ਬੋਲਣ ਲੱਗੇ। ਇਹ ਸਰਕਾਰ ਨੇ ਸਾਡਾ ਮੇਰਾ ਬਹੁਤ ਹੀ ਤਕੜਾ ਜਲੂਸ ਕੱਢਿਆ, ਮੇਰੇ ਘਰ ਦੀਆਂ ਕੰਧਾਂ ਟਪਾਈਆਂ ਇਸ ਸਰਕਾਰ ਨੇ, ਮੇਰੇ ਬੱਚ ਮੇਰੇ ਬਜ਼ੁਰਗ ਬਾਪ ਨੂੰ ਧੱਕੇ ਮਰਵਾਏ ਇਸ ਸਰਕਾਰ ਨੇ। ਇਸੇ ਸਰਕਾਰ ਨੇ ਸਿੱਧੂ ਮੂਸੇਵਾਲੇ ਦਾ ਮਰਡਰ ਕਰਵਾਇਆ, ਹੋਰ ਦੀਪ ਸਿੱਧੂ ਵੀ ਇਸੇ ਦਾ ਦਿੱਲੀ ਸਰਕਾਰ ਸੀ। ਬਾਕੀ ਇਹ ਧੋਖੇਬਾਜ਼ ਨੇ, ਚੋਰ ਨੇ ਸਾਰੇ ਜੀ। ਇਹ 'ਚ ਸਾਡੇ ਮਾਨਸਾ ਵਾਲਿਆਂ ਦਾ ਕੀ ਹਾਲ ਹੋਇਆ, ਹੋਰ ਕਿੰਨੇ ਫੜੇ ਗਏ, ਕੀ ਕੁਛ ਹੋਇਆ ਇਹਨਾਂ ਨਾਲ। ਇਹਨਾਂ ਨੇ ਲੋਕਾਂ ਮੇਰੇ ਨਾਲ ਬਿਠਾ ਕੇ ਦੱਸਣ ਵੀ ਇਹਨਾਂ ਨੇ ਕੋਈ ਇੱਕ ਕੰਮ ਕਰਿਆ। ਕੀ ਇਹ ਵਿਰੋਧ ਹੋਇਆ? ਪਰਸੋਂ ਭਗਵੰਤ ਮਾਨ ਸਾਹਿਬ ਜਿਹੜਾ ਸੀ ਐਮ ਹੈ ਆਇਆ ਸੀਗਾ ਸਾਡੇ ਮੌੜ ਮਾਨਸਾ, ਇਹਨਾਂ ਨੇ ਇੰਨਾ ਇਕੱਠ ਕਰਿਆ, ਕਿਤੋਂ ਕਿਤੋਂ ਬੰਦੇ ਬੁਲਾਏ ਪੈਸੇ ਦੇ ਕੇ, ਦਿਹਾੜੀ 'ਤੇ ਬੰਦੇ ਸੱਦੇ ਕੁੱਲ ਮਿਲਾ ਕੇ, ਹੈ ਨਾ ਜੀ। ਅਤੇ ਉਹ ਉੱਥੇ ਵਿਰੋਧ ਕਰਤਾ, ਮੰਨ ਲਓ ਲੋਕ ਲੋਕ ਸੀ, ਉਹਨਾਂ ਨੇ ਦੁਕਾਨਾਂ ਬੰਦ ਕਰਤੀਆਂ। ਉੱਥੋਂ ਭੱਜੇ ਮੌੜ ਬਾਗੇ, ਮੌੜ ਦੇਖੋ ਕਿਵੇਂ ਜਲੂਸ ਕੱਢਿਆ ਲੋਕਾਂ ਨੇ। ਕਿਉਂ ਜਿਹੜਾ ਮੌੜ ਵਾਲਾ ਐਮ ਐਲ ਏ ਆ, ਕਿਉਂ ਜਿਹੜੇ ਲੋਕਲ ਐਮ ਐਲ ਏ ਨਾ ਉਹ ਚੋਰ ਪ੍ਰਵਿਰਤੀ ਦੇ ਨੇ। ਉਹ ਨਾ ਹੁਣ ਦਸ ਦਸ ਰੁਪਈਏ ਦੀ ਤਾਂ ਉਹ ਪਰਚੀਆਂ ਕੱਟਦਾ ਰਿਹਾ ਮੌੜ ਵਾਲਾ ਲੋਕਾਂ ਦੀਆਂ। ਅਤੇ ਮਾਨਸਾ ਵਾਲਾ ਡਾਕਟਰ ਸੀਗਾ, ਉਹਦੇ ਨਾਲ ਪਤਾ ਨਹੀਂ ਕੋਈ ਨਿੱਜੀ ਰੰਜਿਸ਼ ਸੀ, ਪਤਾ ਨਹੀਂ ਡਰ ਸੀਗਾ ਛੋਟੇਪੁਰ ਵਾਂਗੂ ਵੀ ਉੱਪਰ ਨਾ ਆ ਜੇ ਸਾਥੋਂ, ਉਹਦੀਆਂ ਊਂ ਲੱਤਾਂ ਵੱਢਤੀਆਂ ਇਹਨਾਂ ਨੇ।
ਠੀਕ ਹੈ, ਜਾਣੀ ਕਿ ਕੀ ਲੱਗਦਾ ਤੁਹਾਨੂੰ ਵੀ ਬਹੁਤ ਲੋਕ ਨਾਰਾਜ਼ ਨੇ, ਜਿਵੇਂ ਦਾ ਲੱਗ ਰਿਹਾ, ਜਿਵੇਂ ਦੇ ਉਹਨਾਂ ਦੇ ਕਾਫਲੇ ਦੀਆਂ ਗੱਲਾਂ ਬਾਤਾਂ ਤੁਸੀਂ ਕਰ ਰਹੇ ਹੋ, ਕਿ ਕਾਫੀ ਨਾਰਾਜ਼ ਦਿਖਾਈ ਦੇ ਰਹੇ ਨੇ ਲੋਕ?
ਮੈਂ ਤਾਂ ਕਾਮ ਬੰਦਾ ਜੀ, ਨਾ ਮੇਰਾ ਪਿਓ ਲੀਡਰ, ਨਾ ਮੈਂ ਲੀਡਰ, ਨਾ ਕਾਹੇ ਮੰਨਣਾ ਹਨਾ। ਅਸੀਂ ਤਾਂ ਪੂਰੇ ਨਾਰਾਜ਼ ਆ, ਜਮਾਂ ਨਾਰਾਜ਼ ਨਹੀਂ, ਪੂਰੀ ਕਚੀਚੀ ਲੈਂਦੇ ਆ, ਜੜ ਕੱਢਣਾ ਚਾਹੁੰਦੇ ਆ ਤੇ ਕੱਢਾਂਗੇ ਵੀ। ਸਾਡੇ ਤੇ ਜ਼ੁਲਮ ਕਰਿਆ ਯਾਰ, ਅਸੀਂ ਕਿਵੇਂ ਸਹਿ ਲਈਏ? ਸਾਡੇ ਘਰੇ ਇਹਨਾਂ ਨੇ ਬਿਨਾਂ ਗੱਲੋਂ, ਮੈਂ ਨਸ਼ੇ ਵਿਰੁੱਧ ਬੋਲਦਾ ਸੀ, ਨਸ਼ੇ ਵਿਰੁੱਧ ਪ੍ਰਚਾਰ ਕਰਦਾ ਸੀ ਹਨਾ, ਤੇ ਇਹਨੇ ਮੇਰੇ ਨਾਲ ਧੱਕਾ ਕਰਿਆ ਪੂਰਾ ਜੱਜ ਕੇ। ਮੈਂ ਤਾਂ ਮੈਂ ਤਾਂ ਮੈਂ ਤਾਂ ਕੋਈ ਇਹ ਤੋਂ ਖੁਸ਼ ਨਹੀਂ। ਮੈਂ ਕਾਮ ਜੋ ਅਣਖੀ ਹੈ, ਆਮ ਸ਼ਹਿਰੀ ਆ, ਉਹ ਤੋਂ ਖੁਸ਼ੀ ਨਹੀਂ ਹੈਗਾ ਕੋਈ ਵੀ ਹੈ, ਚਾਹੇ ਮੁਲਾਜ਼ਮ ਵਰਗ ਦੁਖੀ ਹੈ ਤੋਂ।
ਝੋਟੇ ਬਾਈ, ਉਦੋਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਪੁਲਿਸ ਹੈਗੀ ਆ ਜੀ, ਪੰਜਾਬ ਪੁਲਿਸ ਆ, ਉਹ ਕਰੂ ਕੰਮ, ਤੁਸੀਂ ਪੰਜਾਬ ਪੁਲਿਸ ਵਾਲੇ ਕੰਮ ਕਿਉਂ ਕਰਦੇ ਹੋ? ਇਹ ਵੀ ਸਵਾਲ ਖੜੇ ਹੋਏ ਸੀ ਉਦੋਂ, ਗੱਲਬਾਤ ਵੀ ਕਹਿੰਦੇ ਸੀ ਉਹ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਪੁਲਿਸ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ ਆਪਣੇ?
ਜੇ ਪੰਜਾਬ ਪੁਲਿਸ ਕੰਮ ਕਰਦੀ ਹੋਵੇ ਨਸ਼ਾ ਨਾ ਖਤਮ ਹੋ ਜੇ, ਪੰਜਾਬ ਪੁਲਿਸ ਕੰਮ ਕਰਦੀ ਹੋਵੇ ਲੋਕਾਂ ਦੇ ਜਵਾਕ ਨਾ ਕਿਉਂ ਮਾਰਨ? ਪੰਜਾਬ ਪੁਲਿਸ ਤਾਂ ਸਮਾਂ ਦੀ ਬਕਿਆ ਰਹੀ ਹੈ ਸਾਡੇ ਮਾਨਸਾ ਦੀ ਤਾਂ ਖਾਸ ਕਰਕੇ।
ਪੈਸੇ ਲੈ ਰਿਹਾ ਉੱਥੋਂ ਵਾਲਾ ਐਸਐਸ ਬਦਲੀ ਨਹੀਂ ਚਾਰ ਸੌ ਤਿੰਨ ਮੇਰੇ ਨਾਲ ਜਦੋਂ ਦਾ ਕਿੰਨਾ ਚਿਰ ਹੋ ਗਿਆ, ਇੰਨਾ ਚਿਰ ਐਸਐਸਪੀ ਦਾ ਵੱਧ ਤੋਂ ਵੱਧ ਕਾਰਜਕਾਲ ਕਿੰਨਾ ਹੁੰਦਾ ਜੇ ਚੰਗੇ ਕੰਮ ਕਰੇ ਤਾਂ। ਸਾਡਾ ਤਾਂ ਗਲੀ ਗਲੀ 'ਚ ਨਸ਼ਾ। ਕੱਲ੍ਹ ਫਿਰ ਬਣਾ ਜਿੱਦੇ ਭਗਵੰਤ ਮਾਨ ਆ ਕੇ ਗਿਆ, ਪਹਿਲਾਂ ਜਨੀਰ ਆ ਕੇ ਗਿਆ, ਉੱਥੇ ਮਰ ਗਿਆ। ਕੱਲ੍ਹ ਮਾਨਸਾ ਆ ਕੇ ਗਿਆ, ਪਰਸੋਂ ਉੱਥੇ ਸਜਾਦੇ ਵਾਲੇ ਖੀਵੇ ਸੋਲਾਂ ਸਾਲਾਂ ਦਾ ਬੱਚਾ ਮਰ ਗਿਆ ਟੀਕਾ ਲਾ ਕੇ। ਇੰਨੀ ਪੁਲਿਸ ਸਾਰੇ ਪੰਜਾਬ ਦੀ ਲੱਗੀ ਹੋਈ ਵੀ ਕੋਈ ਡਲਾ ਨਾ ਮਾਰੇ ਇਹਦੇ। ਮੈਂ ਵਿਰੋਧ ਕਰਨਾ ਸੀ ਕਰ ਫਿਰ ਮੈਂ ਕਰਨਾ ਨਹੀਂ ਚਾਹੁੰਦਾ। ਮੈਂ ਸਾਡਾ ਟੱਬਰਾਂ ਹੀ ਲੋਕ ਹੀ ਬਹੁਤ ਕਰੀ ਜਾਂਦੇ ਨੇ, ਆਪਾਂ ਤਾਂ ਪਹਿਲਾਂ ਹੀ ਕਰਤਾ ਇਹਦਾ। ਹਾਂ, ਆਪਾਂ ਤਾਂ ਹਾਂ
ਬਿਲਕੁਲ। ਤੁਹਾਡੀ ਕਦੇ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਹੋਈ ਹੈ? ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਕਦੇ ਮੁੱਦਾ ਚੁੱਕਿਆ ਉੱਥੇ ਬਤੌਰ ਮੈਂਬਰ ਪਾਰਲੀਮੈਂਟ ਦਿੱਲੀ ਜਾ ਕੇ ਵੀ ਸਾਡੇ ਨਸ਼ੇ ਦਾ ਕੰਮ ਐਵੇਂ ਚੱਲ ਰਿਹਾ, ਜਾਂ ਤੁਹਾਡੀ ਗੱਲਬਾਤ ਹੋਈ ਕਿ ਮਾਨ ਸਾਹਿਬ ਇਹ ਪਹਿਲ ਤੌਰ ਤੇ ਚੱਕਣਾ ਜੇ ਤੁਸੀਂ ਮੈਂਬਰ ਪਾਰਲੀਮੈਂਟ ਬਣਦੇ ਹੋ?
ਸਿਮ ਮੇਰੇ ਧਰਨੇ 'ਚ ਸਿਮਰਨਜੀਤ ਮਾਨ ਸਿੰਘ ਨੇ ਪੂਰਾ, ਜਿੰਨਾਂ ਦੀ ਬਾਰੀ ਹੁੰਦੀ ਸੀ, ਜਿਵੇਂ ਇਹ ਪੂਰੇ ਇਹਨਾਂ ਦੀ ਪਾਰਟੀ ਮੂਹਰੇ ਲੱਗੀ ਹੋਈ ਸਾਡੇ, ਇਹਨਾਂ ਦੀ ਪਾਰਟੀ ਨੇ ਸਿਮਰਨਜੀਤ ਸਿੰਘ ਮਾਨ ਹਰੇਕ ਜਿੱਦਾਂ ਦੀ ਬਾਰੀ ਹੁੰਦੀ ਸੀ ਹਰੇਕ ਧਰਨੇ ਤੇ ਗਏ ਨੇ ਉੱਥੇ। ਜਿਵੇਂ ਬਾਰੀ ਆਉਂਦੀ ਹੈ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ, ਇਹਨਾਂ ਦੀ ਪੂਰੀ ਪਾਰਟੀ ਜਾਂਦੀ ਉੱਥੇ। ਇਹਨਾਂ ਨੇ ਪੂਰਾ ਗੱਜ ਵੱਜ ਕੇ ਮੇਰੀ ਸਪੋਰਟ ਕਰੀ, ਉੱਤੋਂ ਤੱਕ ਮੁੱਦਾ ਚੁੱਕਿਆ, ਅੱਗੇ ਤੱਕ ਲੈ ਕੇ ਆਏ ਤੇ ਮੈਨੂੰ ਆਸ਼ਵਾਸਨ ਵੀ ਦਵਾਇਆ ਇਹਨਾਂ ਨੇ ਵੀ ਜੇ ਅਸੀਂ ਤੇਰੀ ਸੰਗਰੂਰ 'ਚ ਮਦਦ ਕਰ ਦਾਂਗੇ ਜਿੰਨੀ ਕਰ ਹੱਥ 'ਚ ਹੋਊਗੀ। ਪਹਿਲਾਂ ਵੀ ਕਹਿੰਦੇ ਕਰ ਕਰੀ ਹੈ ਗੱਲ ਕਰ। ਹੁਣ ਪੁਲਿਸ ਯਾਰ ਹੱਥ 'ਚ ਇਹਨਾਂ ਦੇ ਖੇਤਰੀ ਜਦੋਂ ਜਿੱਤੇ ਹੋਇਆ ਰਾਜ ਇਹਨਾਂ ਦਾ, ਇਹ ਕਿਵੇਂ ਇਹ ਪੁਲਿਸ ਨੂੰ ਹੁਕਮ ਹੀ ਨਹੀਂ ਦਿੰਦੇ। ਹੁਣ ਤੈਨੂੰ ਮੈਂ ਗੱਲ ਸੁਣਾਉਣਾ ਹੈ। ਇੱਥੇ ਮੁੰਡਾ ਮੇਰਾ ਦੋਸਤ ਹੈ ਵੀ ਉਹਦਾ ਪ੍ਰਾਈਵੇਟ ਕੰਮ ਹੈ ਕੋਈ, ਉਹਨੇ ਆਪਦਾ ਕੰਮ ਕਰਿਆ ਹੋਇਆ। ਉਹਦੇ ਅਫਸਰਾਂ ਨੂੰ ਉੱਥੇ ਸਰਕਾਰੀ ਅਫਸਰਾਂ ਨੂੰ ਐਸਐਮਓ ਲਾਲਾ ਉਹਦੇ ਭੇਜ ਭੇਜ ਰੇਡਾ ਮਰਵਾ ਮਰਵਾ ਦੁਖੀ ਕਰ ਲਿਆ। ਉਹ ਵਿਚਾਰਾ ਦੁਖੀ ਹੋ ਕੇ ਵਗ ਗਿਆ, ਕਹਿੰਦਾ ਜੀ ਹਫ਼ਤਾ ਤਾਂ ਮੈਂ ਮਹੀਨਾ ਤੁਹਾਨੂੰ ਭੇਜਦਾ। ਇਹ ਮੀਤ ਹੇਰ ਕੋਲ ਹੀ ਵਗ ਗਿਆ। ਆਹ ਹੁਣ ਪੰਦਰਾਂ ਮਿੰਟ ਪਹਿਲਾਂ ਉਰੇ ਆ ਕੇ ਗਿਆ ਮੇਰੇ ਕੋਲ ਬੰਦਾ ਉਹ, ਤੇ ਮੀਤ ਹੇਰ ਕਹਿੰਦਾ ਹੋਰ ਤਾਂ ਸਾਰੀਆਂ ਗੱਲਾਂ ਛੱਡ, ਮਹੀਨਾ ਮੂੰਹ ਦਾ ਚੱਲ ਤੁਸੀਂ ਦੇਣੀ ਹੈ, ਤੁਹਾਡਾ ਤੁਹਾਡਾ ਤੁਸੀਂ ਕੰਮ ਕਰਦੇ ਹੋ। ਸੱਚੀ ਗੱਲ ਹੈ, ਬੰਦਾ ਮੂੰਹ ਤੇ ਲਿਆ ਉਹਨੂੰ ਤੰਗ ਕਰਿਆ। ਕਹਿੰਦਾ ਮੈਨੂੰ, ਕਹਿੰਦਾ ਤੇਰਾ ਚਾਚੇ ਨੂੰ ਸਪੋਰਟ ਕਰਵਾਓ, ਕਾਂਗਰਸ 'ਚ ਹੈ, ਕਹਿੰਦਾ ਸਾਡੀ ਸਪੋਰਟ ਕਰਾਓ। ਕਹਿੰਦਾ ਜੀ ਮੈਂ ਕਿਵੇਂ ਕਰਵਾ ਸਕਦਾ ਸਪੋਰਟ, ਮੈਂ ਤਾਂ ਕੰਮ ਹੀ ਬੰਦ ਕਰ ਦੂੰਗਾ। ਕਹਿੰਦਾ ਮੈਂ ਉਹਨੂੰ ਕਿਹਾ, ਮੈਂ ਕਿਹਾ ਮੂਰਖਾ ਤੂੰ ਮੇਰਾ ਦੋਸਤ, ਤੂੰ ਮੇਰੇ ਕੋਲੇ ਕਾਹਤੋਂ ਆਇਆ, ਆਪਾਂ ਜਲੂਸ ਕੱਢ ਦਾਂਗੇ ਇਹਨਾਂ ਦਾ। ਐਸ ਲੈਵਲ ਤੇ, ਘਟੀਆ ਲੈਵਲ ਤੇ ਦੂਜੀਆਂ ਪਾਰਟੀਆਂ ਐਂ ਤਾਂ ਨਹੀਂ ਕਰਦੀਆਂ। ਹੁਣ ਜੇ ਕਿਸੇ ਨੇ ਪ੍ਰਾਈਵੇਟ ਮੈਂ ਕੰਮ ਕਰ ਰੱਖਿਆ, ਮੈਨੂੰ ਕੋਈ ਤੰਗ ਕਰਕੇ ਆਇਆ ਤਾਂ ਨਹੀਂ ਕਹਿੰਦਾ ਕੰਮ ਬੰਦ ਕਰ ਤੂੰ ਉਹਨੂੰ ਵੋਟ ਪਾ। ਪੁਰਾਣੀਆਂ ਪਾਰਟੀਆਂ ਸਾਰੀਆਂ ਨੇ, ਚਾਹੇ ਕੋਈ ਮਰਜ਼ੀ ਹੈ, ਇਹ ਤਾਂ ਇਸ ਹੱਦ ਤੱਕ ਗਿਰ ਗਈ। ਜੇ ਕੋਈ ਬੋਲਣ ਲੱਗ ਗਏ ਉਹਦਾ ਦੁਸ਼ਮਣ। ਕੋਈ ਵੀ ਬੋਲਿਆ ਉਹਨਾਂ ਦੇ ਭਾਨਾ ਬੋਲਿਆ, ਮੈਂ ਬੋਲਿਆ, ਅੰਮ੍ਰਿਤਪਾਲ ਸਿੱਧੂ ਨੇ ਅੰਮ੍ਰਿਤ ਛਕਾਉਣ ਦੀ, ਅੰਮ੍ਰਿਤਪਾਲ ਸਾਹਿਬ ਨੇ ਹਨਾ ਉਹਨੂੰ ਚੱਕ ਕੇ ਐਨ ਐਸ ਏ ਮਾਰੀ। ਹੁਣ ਕੋਈ ਹੋਰ ਹੈ, ਕੋਈ ਤੁਹਾਡੇ ਵਰਗਾ ਪੱਤਰਕਾਰ ਸੀ ਪ੍ਰੀਤ ਸੈਣੀ, ਉਹਨੂੰ ਜ਼ਹਿਰ ਦੇ ਕੇ ਮਰਵਾਤਾ। ਚੈਨਲ ਮੇਰਾ ਬੰਦ ਕਰੀ ਰੱਖਦੇ ਨੇ ਵੀ ਆਵਾਜ਼ ਨਾ ਜਾਵੇ, ਜੇ ਨਵਾਂ ਬਣਾਉਣਾ ਦੀ ਉਹ ਬੰਦ ਕਰ ਦਿੰਦੇ ਨੇ, ਕੀ ਕਹਿੰਦੇ ਰੀਚ ਜਮੀ ਆਵਾਜ਼ ਨਹੀਂ ਆਣ ਦਿੰਦੇ ਮੇਰੀ ਤਾਂ ਅੱਗੇ। ਜੇ ਕੋਈ ਤੁਹਾਡੇ ਵਰਗਾ ਪਾਉਂਦਾ ਤਾਂ ਤੁਹਾਨੂੰ ਧਮਕੀਆਂ ਆਉਣ ਲੱਗ ਜਾਣਗੀਆਂ, ਦੇਖ ਲਿਓ ਵੀ ਝੋਟੇ ਨੂੰ ਤੁਸੀਂ ਕਿਉਂ। ਆਪਾਂ ਤਾਂ ਸੱਚ ਬੋਲਣਾ ਤੇ ਬੋਲਾਂਗੇ ਵੀ ਗੱਡ ਵੱਢ ਕੇ। ਜਿੱਦੇ ਇਸ ਬੁੱਚੜ ਦਾ ਕੰਡਾ ਕੱਢਿਆ, ਇਹਨੂੰ ਹਰਾਇਆ, ਇਹਨੂੰ ਪਹਿਲੀ ਵਾਲੀ ਥਾਂ ਤੇ ਲੈ ਕੇ ਆਇਆ, ਉਹਦੇ ਇਹ ਚੀਕਾਂ ਮਾਰੂਗਾ ਤੇ ਉਹਦੇ ਦੇ ਸਾਹਮਣੇ ਅਸੀਂ ਆਵਾਂਗੇ ਨਾ ਜ਼ੁਲਮ ਕਰਿਆ। ਜਿਉਂਦੇ ਰਹਿ ਗਏ ਤਾਂ ਤਾਂ ਆਵਾਂਗੇ ਜਾਵਾਂਗੇ, ਜੇ ਮਰ ਗਏ ਫਿਰ ਤਾਂ ਇਹਦੀ ਹਿੱਕ ਤੇ ਨੱਚਾਂਗੇ ਮਰ ਕੇ।
ਬਿਲਕੁਲ। ਪਰਮਿੰਦਰ ਬਾਈ, ਤੁਸੀਂ ਪਹਿਲਾਂ ਸਰਕਾਰ ਬਣਾਈ ਹੈ ਇਹ, ਕਿਉਂਕਿ ਉਦੋਂ ਤੁਸੀਂ ਵੀ ਵੋਟਾਂ ਪਾਈਆਂ ਨੇ, ਲੱਗਦਾ ਸੀ ਕਿ ਬਦਲਾਅ ਆਊਗਾ, ਫਰਕ ਪਊਗਾ, ਦੂਜੀ ਪਾਰਟੀਆਂ ਤੋਂ ਦੁਖੀ ਹੋ ਕੇ ਕੀਤਾ ਤੁਸੀਂ ਪਹਿਲਾਂ ਕੰਮ ਇਹ?
ਹਾਂ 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 ਬਾਨਵੇਂ ਬਾਨਵੇਂ ਜਿੱਤੇ ਨੇ ਕਿਵੇਂ? ਹਰੇਕ ਬੰਦੇ ਦੀ ਮਰਜ਼ੀ ਨਾਲ ਜਿੱਤੇ ਨੇ। ਜੇ ਮੈਂ ਨਾ ਪਾਈਆਂ ਹੋਣਗੀਆਂ ਤਾਂ ਕਿਸੇ ਦਾ ਪਾਈਆਂ ਨਹੀਂ ਇਹਨਾਂ ਨੂੰ, ਇਹਨਾਂ ਨੇ ਕਿਸੇ ਤੇ ਖਰਾ ਨਹੀਂ ਉਤਰੇ ਇਹ।
ਦੁਖੀ ਕਰਿਆ ਹਰੇਕ ਵਰਗ ਇਹਨਾਂ ਨੇ। ਤੁਸੀਂ ਦੱਸੋ, ਤੁਸੀਂ ਤੁਸੀਂ ਵੀ ਪਾਈ ਹੋਵੋਗੇ, ਤੁਸੀਂ ਖੁਸ਼ੀ ਹੋ ਉਹਨਾਂ ਤੋਂ? ਕੌਣ ਖੁਸ਼ ਕੌਣ ਹੈ? ਹਰੇਕ ਦਾ ਇਹਨਾਂ ਨੇ ਗਲ ਵੱਢਿਆ। ਗਰੀਬ ਹੋਰ ਗਰੀਬ ਹੁੰਦਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ। ਪੰਜਾਬ ਇਹਦੇ ਹੱਥ 'ਚ ਹੀ ਨਹੀਂ ਹੈਗਾ, ਪੰਜਾਬ ਹੈ ਹੱਥ 'ਚ ਰਾਘਵ ਚੱਢੇ ਦੇ। ਤੇ ਸਾਡੇ ਖਾੜਕੂ ਸਿੰਘ, ਸਾਡੇ ਹੀਰੇ ਦੀਪ ਹੇਰਾਂ ਵਰਗੇ ਉਹਨਾਂ ਦਾ ਕਰੈਕਟਰ ਡਿਫਾਈਨ ਕਰ ਰਹੇ ਨੇ, ਉਹਨਾਂ ਦੇ ਕਰੈਕਟਰ ਨੂੰ ਡੀਫੇਮ ਕਰ ਰਹੇ ਨੇ ਤੇ ਹੀਰੋ ਬਣਾ ਰਹੇ ਨੇ ਕਿਹਨਾਂ ਨੂੰ? ਕਲਾਕਾਰਾਂ ਨੂੰ। ਉਹਨਾਂ ਨੂੰ ਗੁੰਡੇ ਦਿਖਾ ਰਹੇ ਨੇ, ਲੋਕਾਂ ਨੂੰ ਕੀ ਪਤਾ ਫਿਲਮ ਬਣਾ ਰਹੇ ਨੇ। ਤੇ ਉਹਨਾਂ 'ਚ ਇਹਨਾਂ ਦੀ ਮੇਨ ਪਰਨੀਤੀ ਚੋਪੜਾ ਹੈ ਹੀ, ਆਪਾਂ ਸਾਰਿਆਂ ਨੂੰ ਪਤਾ ਹੈ।
ਬਿਲਕੁਲ। ਲੋਕ ਸਭਾ ਹਲਕਾ ਸੰਗਰੂਰ ਨੂੰ ਕਿਵੇਂ ਦੇਖਦੇ ਹੋ? ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਨੇ, ਕਾਂਗਰਸ ਨੂੰ ਕਿਵੇਂ ਲੈ ਕੇ ਆਉਂਦੇ ਹੋ ਤੁਸੀਂ? ਚਲੋ ਆਮ ਆਦਮੀ ਪਾਰਟੀ ਕਹਿ ਰਹੇ ਹੋ ਕਿ ਇਹਨਾਂ ਨੇ ਤਾਂ ਬਹੁਤ ਕੁਝ ਲੋਕਾਂ ਨੇ ਮਤਲਬ ਸੋਚਿਆ ਸੀ ਵੀ ਐਵੇਂ ਹੋਊ ਐਵੇਂ ਹੋਊ, ਕੁਝ ਵੀ ਨਹੀਂ ਹੋਇਆ। ਤਾਂ ਕਾਂਗਰਸ ਪਾਰਟੀ ਤੋਂ ਸੁਖਪਾਲ ਸਿੰਘ ਖਹਿਰਾ ਲੜ ਰਹੇ ਨੇ ਸਿਮਰਨਜੀਤ ਸਿੰਘ ਮਾਨ ਵਿਰੁੱਧ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕੋਈ ਮਰਜ਼ੀ ਲੜੀ ਜਾਵੇ ਜੀ, ਅਸੀਂ ਤਾਂ ਕਰਨੀ ਆ ਸਿੱਖੀ ਦੀ ਸਪੋਰਟ, ਅਸੀਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ। ਇਹ ਐ ਸੀ ਮੌਜੂਦਾ ਪਾਰਟੀ ਆ, ਸਰਕਾਰ ਹੈ ਇਹਨਾਂ ਦਾ, ਇਹਨਾਂ ਨੂੰ ਆਪਾਂ ਤਾਂ ਕਹਿਤਾ। ਉਹਨਾਂ ਨਾਲ ਆਪਣਾ ਕਿਸੇ ਨਾਲ ਕੋਈ ਪਤਾ ਨਹੀਂ, ਕਿਸੇ ਦਾ ਆਪਾਂ ਕੋਈ ਇੰਨੇ ਸਿਆਸੀ ਵੀ ਨਹੀਂ। ਉਹ ਤਾਂ ਦਿਲਾਂ ਦੇ ਉਹੀ ਉੱਕਰੇ ਹੋਇਆ ਸਾਡੇ ਜਨਮ ਤੋਂ ਇੱਕ ਸਾਲ ਪਹਿਲਾਂ ਉੱਨੀ ਸੌ ਚੁਰਾਸੀ ਯਾਦ ਆ ਸਾਨੂੰ, ਅਸੀਂ ਤਾਂ ਉਹ ਚੀਜ਼ ਭੁੱਲ ਨਹੀਂ ਸਕਦੇ। ਕੋਈ ਹੋਰ ਭੁੱਲ ਜੇ ਤਾਂ ਆਪਾਂ ਕਹਿਣਾ ਕੀ ਆ ਉੱਨੀ ਸੌ ਚੁਰਾਸੀ, ਬਸ ਸਿੰਪਲ ਜੀ ਗੱਲ ਹੈ। ਸਾਡਾ ਸਿੱਖ ਕੌਮ ਦਾ ਘਾਣ ਕਰਨ ਵਾਲਾ ਆਪਾਂ ਹੁਣ ਕਿਵੇਂ, ਹਾਂ ਕੋਈ ਕੀ ਕਰ ਸਕਦੇ ਹਾਂ, ਤੁਹਾਨੂੰ ਪਤਾ, ਬਸ ਕੋਈ ਲੋੜ ਹੀ ਨਹੀਂ ਬੋਲਣ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ। ਵਿੱਚ ਸਵਾਲ ਇਹ ਵੀ ਆਉਂਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਗੱਲਾਂ ਬਹੁਤ ਕਰਦੇ ਨੇ ਪਰ ਉਹਨਾਂ ਦਾ ਰਿਜ਼ਲਟ ਨਹੀਂ ਨਿਕਲਿਆ, ਕੋਈ ਨਤੀਜਾ ਨਹੀਂ ਨਿਕਲਿਆ। ਜਿਵੇਂ ਇਨਸਾਫ ਦੀ ਗੱਲ ਕਰਦੇ ਨੇ ਕਿ ਦੀਪ ਸਿੱਧੂ ਦੀ ਗੱਲ ਕਰਦੇ ਨੇ, ਸਿੱਧੂ ਮੂਸੇਵਾਲੇ ਦੀ ਵੀ, ਪਰ ਰਿਜ਼ਲਟ ਤਾਂ ਨਿਕਲਿਆ ਨਹੀਂ, ਸਿਰਫ ਮੁੱਦਾ ਉਠਾਉਂਦੇ ਨੇ ਉਹ।
ਯਾਰ ਮੁੱਦਾ ਉਠਾਉਣਾ ਕਿਹੜਾ ਛੋਟੀ ਮੋਟੀ ਗੱਲ ਆ। ਮੈਂ ਮੁੱਦਾ ਉਠਾਇਆ, ਹੁਣ ਮੇਰਾ ਰਿਜ਼ਲਟ ਕਿੰਨਾ ਕੁ ਨਿਕਲਿਆ, ਮੈਂ ਆਪ ਬਿਮਾਰ ਹੋ ਗਿਆ, ਪਰਚੇ ਪੈ ਗਏ। ਨਸ਼ੇ ਦਾ ਮੁੱਦਾ ਉਠਾ ਕੇ ਦੇਖੇ ਤਾਂ ਸੀ ਕਿਸੇ 'ਚ ਹਿੰਮਤ ਹੈ ਕੋਈ। ਮੁੱਦਾ ਉਠਾਇਆ ਤਾਂ ਹੈਗਾ ਸੀ, ਕਿਰਪਾਨ ਲੈ ਕੇ ਨਹੀਂ ਗਿਆ, ਜਾਨ ਲਾ ਲਈ ਅਗਲੇ ਨੇ, ਆਪਣਾ ਚਿੰਨ੍ਹ ਹੈ। ਜੇ ਕਦੇ ਦੂਜਿਆਂ ਵਾਂਗੂ ਸੱਟ ਕੇ ਕਹਿ ਦਿੰਦਾ, ਉਹ ਤਾਂ ਅੱਜ ਦਾ ਗਵਰਨਰ ਮੁੱਖ ਮੰਤਰੀ ਦੋ ਵਾਰ ਬਣਿਆ ਹੁੰਦਾ, ਦਿੱਲੀ ਦਾ ਪਟਾ ਗਲ 'ਚ ਪਾਇਆ ਹੁੰਦਾ। ਮੁੱਦਾ ਕੰਮ ਕਰਦਾ ਕਰਦਾ ਕਿਉਂ ਨਹੀਂ ਪਿੰਡ ਪਿੰਡ ਦਾ ਗ੍ਰਾਂਟ ਦੇ ਰੱਖੀ ਆ ਵਿਚਾਰਿਆਂ ਨੇ ਡੇਢ ਸਾਲ 'ਚ। ਪਤੀ ਸੀ ਐਮ ਇਹਨੇ ਆਪਣੇ ਮਾਨ ਸਾਹਿਬ ਨੇ ਲੱਗਣ ਲਾਇਆ ਉੱਨੀ ਸੌ ਉਨਾਨਵੇਂ 'ਚ ਗ੍ਰਾਂਟਾਂ ਦਾ। ਹੋਰ ਮੁੱਦੇ ਕਿਵੇਂ ਚੱਕੇ ਜਾਂਦੇ ਹੁੰਦੇ ਨੇ? ਸਿੱਖੀ ਦੀ ਲੈ ਕੇ ਖੜਿਆ, ਸਿੱਖੀ ਤਾਂ ਆਪਣੀ ਬੇਇੱਜ਼ਤੀ ਸੀ ਕਦੋਂ ਦੀ ਇਹਨਾਂ ਨੇ ਸਾਰਿਆਂ ਨੇ। ਇਹ ਆਸ ਜਗਾਈ ਬੈਠਾ ਸਿੱਖਾਂ ਦੀ, ਉਹ ਸਿੱਖਾਂ ਦੀ ਜਿਹਨਾਂ ਦੇ ਹਿਰਦੇ ਬਲੂੰਦਰ ਹੋਏ, ਨਾ ਕਿ ਉਹਨਾਂ ਦੀ ਇਹਨਾਂ ਨੇ ਨਿੱਜੀ ਮਫਾਦ ਲਈ ਕਿਸੇ ਨੇ ਮਾੜੀ ਪਿੰਡ 'ਚ ਪੂਛ ਲਵਾਉਣੀ ਹੈ ਜਾਂ ਮਾੜਾ ਮੋਟਾ ਪੈਸਾ ਕਮਾਉਣਾ, ਉਹ ਸਿੱਖਾਂ ਨੂੰ ਕੀ ਪਤਾ। ਜੇ ਸਿਮਰਨਜੀਤ ਸਿੰਘ ਮਾਨ ਲੜੇ, ਦੀਪ ਸਿੱਧੂ ਦੀ ਸ਼ਹੀਦੀ ਹੋਈ, ਸਿੱਧੂ ਮੂਸੇ ਵਾਲਾ ਸਿੱਧੇ ਰਾਹ 'ਤੇ ਆ ਕੇ ਆਪਣਾ ਸਿੰਘਾਂ ਸਾਫ ਜਮਾ ਜੱਚ ਕੇ ਸਿੱਖੀ ਵਾਲੇ ਰਾਹ 'ਤੇ ਆ ਕੇ ਅੱਜ ਉਹਦੇ ਗਾਣੇ ਆ ਰਹੇ ਨੇ। ਬਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਹਿਰ ਚਲਾਈ ਤਾਂ ਅੱਜ ਸਿੱਖੀ ਦੂਰੀ ਵਾਰ ਸਿੱਖੀ ਦੀ ਲਹਿਰ ਬਣੀ ਹੋਈ ਹੈ, ਸਰਬਜੀਤ ਸਿੰਘ ਖਾਲਸਾ ਦੀ ਵੀ ਲਹਿਰ ਬਣੀ ਹੋਈ ਹੈ। ਚਲੋ ਆਪਾਂ ਨੂੰ ਪਾਰਟੀਆਂ ਦਾ ਬਹੁਤਾ ਪਤਾ ਨਹੀਂ ਹੁੰਦਾ, ਅਗਰ ਆਪਾਂ ਤਾਂ ਸਿੱਖੀ ਦੀ ਸਪੋਰਟ ਕਰਦੇ ਹਾਂ ਵੀ ਘਰ ਘਰ ਸਿੱਖੀ ਹੋਵੇ, ਸਿੱਖਾਂ ਦੀ ਗੱਲ ਹੋਵੇ, ਦੱਬੇ ਕੁਚਲੇ ਲੋਕਾਂ ਦੀ ਗੱਲ ਹੋਵੇ, ਘੱਟ ਗਿਣਤੀਆਂ ਦੀ ਗੱਲ ਹੋਵੇ, ਗਰੀਬ ਗੁਰਬਿਆਂ ਦੀ ਗੱਲ ਹੋਵੇ, ਨਾ ਕਿ ਯਾਰ ਆਪਾਂ ਜਿਹੜੇ ਪਿੰਡ 'ਚ ਸਰਪੰਚ ਪਹਿਲਾਂ ਬਣਿਆ ਹੋਇਆ ਬੰਦਾ ਉਸੇ ਪਿੰਡ ਦੀ ਨੰਬਰਦਾਰੀ ਭਾਲੇ। ਹੁਣ ਇੱਥੋਂ ਹੁਣ ਇਹਨਾਂ ਨੂੰ ਕੋਈ ਇੰਨੇ ਵੱਡੇ ਸੰਗਰੂਰ ਦੇ ਕਿੰਨੇ ਪਿੰਡ ਨੇ, ਸਾਢੇ ਅੱਠ ਸੌ ਸਾਢੇ ਅੱਠ ਸੌ ਪਿੰਡਾਂ 'ਚੋਂ ਕਿਸੇ ਕੰਮ ਘਰ ਦਾ ਮੁੰਡਾ ਨਹੀਂ ਮਿਲਿਆ।
ਉਹੀ ਜਿੱਤਿਆ ਹੋਇਆ ਐਮ ਐਲ ਏ ਮਿਲਿਆ ਇਹਨਾਂ ਨੂੰ, ਮੰਤਰੀ ਬਣਿਆ ਹੋਇਆ। ਐਡੇ ਵੱਡੇ ਪਿੰਡਾਂ 'ਚ ਉਹਨਾਂ ਨੂੰ ਕੋਈ ਬੰਦਾ ਨਹੀਂ ਮਿਲਿਆ, ਕੋਈ ਚਿਹਰਾ ਨਹੀਂ ਤਿਆਰ ਕਰ ਸਕੇ ਦਸ ਸਾਲਾਂ 'ਚ। ਫਿੱਟ ਲਾਹਨਤ ਆ ਫਿਰ ਤਾਂ, ਨਵਾਂ ਬੰਦੇ ਨਹੀਂ ਤਿਆਰ ਕਰ ਸਕੇ। ਇਹਨਾਂ ਮੰਡੇ ਰਿਉੜੀਆਂ ਮੁੜ ਕੁੜੋ ਉਹਨਾਂ ਨੂੰ ਦੇਵੇ, ਨਵਾਂ ਮੁੰਡਾ ਤਿਆਰ ਕਰੋ, ਨਵਾਂ ਚੱਕੋ ਕੋਈ, ਪਰਮਾਤਮਾ ਕਰੇ ਵੀ ਉਹੀ ਤਾਂ ਜਿੱਤਿਆ ਦਾ ਹੋਇਆ ਹੋਇਆ ਐਮ ਐਲ ਏ ਦਾ ਐਮ ਐਲ ਏ ਨਾ ਹੁੰਦਾ ਵੀ ਉਹ ਹੁੰਦਾ ਐਮ ਐਲ ਏ ਮੰਤਰੀ ਹੈ ਯਾਰ, ਉਹ ਮੰਤਰੀ ਬਣ ਕੇ ਨਹੀਂ ਕੁਛ ਕਰ ਸਕਦਾ ਤਾਂ ਉੱਥੇ ਉੱਥੇ ਦਿੱਲੀ ਜਾ ਕੇ ਕੀ ਕਰ ਲੂਗਾ, ਹਨਾ।
ਨਾਲੇ ਇੱਕ ਗੱਲ, ਵੋਟਾਂ ਵੀ ਪੈਣੀਆਂ ਨੇ, ਜਿਮਨੀ ਚੋਣਾਂ ਵੀ ਹੋਣੀਆਂ ਨੇ ਫਿਰ, ਕਿਉਂਕਿ ਦੁਬਾਰਾ ਦੁਬਾਰਾ ਉਹੀ ਉਹੀ ਗੱਲ ਜਿਵੇਂ ਪਹਿਲਾਂ ਕਿਹਾ ਜਾਂਦਾ ਸੀ।
ਹਾਂ ਹਾਂ, ਆਪਾਂ ਦੁਖੀ ਹੋਵਾਂਗੇ, ਆਮ ਲੋਕ ਦੁਖੀ ਹੋਣਗੇ, ਫਿਰ ਫਿਰ ਪ੍ਰਚਾਰ ਕਰਨ ਆਉਣਾ ਪਊ ਆਪਾਂ ਨੂੰ ਕੰਮ ਛੱਡ ਕੇ। ਹਾਰੇ ਜਿੱਤੇ ਕੋਈ, ਜਿੱਤ ਹਾਰੀ ਜਾਵੇ ਭਰਾ ਜਿਮਨੀ ਚੋਣ ਨਾ ਹੋਵੇ, ਹਨਾ, ਫਿਰ ਤਾਂ ਨਹੀਂ ਹੁੰਦੀ ਜਿੱਤ ਹਾਰ ਗਿਆ ਬਾਬਾ ਹਾਰੀ ਜਾਵੇ ਭਰਾ। ਐਵੇਂ ਲੋਕਾਂ ਨੂੰ ਤੰਗ ਹੁਣ ਕੰਮ ਛੱਡਣੇ ਪੈਂਦੇ ਆ ਸਾਨੂੰ, ਸਾਨੂੰ ਵੀ ਅਸੀਂ ਵੀ ਕੰਮ ਕਰਨਾ, ਸਾਨੂੰ ਕਿਹੜਾ ਕਿਤੋਂ ਆਉਂਦਾ, ਗਰੀਬ ਗੁਰਬੇ ਸਾਰੇ ਆਮ ਲੋਕਾਂ ਦਾ ਆਪਾਂ ਤਾਂ। ਫਿਰ ਹਾਂ ਜਿੱਤ ਉਹ ਜੇ ਜਿੱਤ ਗਿਆ ਫਿਰ ਲੋਕਾਂ ਨੂੰ ਦੁੱਖ ਹੋਊਗਾ, ਟੈਕਸ ਪਊਗਾ ਲੋਕਾਂ ਦੀਆਂ ਜੇਬਾਂ 'ਤੇ, ਪ੍ਰਚਾਰ ਵਿਚਾਰੇ ਜਿਹੜੇ ਪਿੰਡਾਂ 'ਚ ਆਮ ਲੋਕ ਫਿਰ ਲੜਨਗੇ ਆਪਸ 'ਚ, ਕਿਉਂ ਇਹਨਾਂ ਨੇ ਤਾਂ ਵੋਟਾਂ ਲੈ ਕੇ ਪਾਰ ਜਾਣਾ ਹੁੰਦਾ, ਪਿੱਛੋਂ ਵਿਚਾਰੇ ਜਿਹੜੇ ਮਾੜੇ ਮਾਤੜ ਤਮਾਤੜ ਹੁੰਦੇ ਨੇ, ਪੂਛ ਵਾਲੇ ਚਮਚੀ ਲਾਲਾ, ਉਹ ਲੜੀ ਜਾਂਦੇ ਰਹਿੰਦੇ ਨੇ ਪਿੰਡਾਂ 'ਚ।
ਠੀਕ ਹੈ। ਜਿਮਨੀ ਚੋਣ 'ਚ ਮਾਨ ਸਾਹਿਬ ਤਕਰੀਬਨ ਅਠਵੰਜਾ ਸੌ ਵੋਟ ਨਾਲ ਜਿੱਤੇ, ਆਮ ਆਦਮੀ ਪਾਰਟੀ ਨੂੰ ਹਰਾਇਆ। ਕੀ ਲੱਗਦਾ ਹੁਣ ਕਿੰਨੇ ਕੁ ਫਰਕ ਨਾਲ ਰਿਜ਼ਲਟ ਰਹਿਣ ਵਾਲੇ ਨੇ ਹਲਕਾ ਸੰਗਰੂਰ?
ਮੇਰੇ ਹਿਸਾਬ ਨਾਲ ਲੱਖ ਸਵਾ ਲੱਖ ਨਾਲ ਅੱਗੇ ਰਹਿਣਗੇ ਸੀ ਮੇਰੇ ਹਿਸਾਬ ਨਾਲ। ਮੇਰੀ ਗੱਲ ਲਿਖ ਕੇ ਰੱਖ ਲਓ, ਜਿਵੇਂ ਅੱਜ ਮੈਂ ਜਿਹੜੇ ਪਿੰਡਾਂ 'ਚ ਹਜੇ ਤੱਕ ਜਾਇਆ, ਜਿੱਥੇ ਤੱਕ ਮੈਨੂੰ ਅੰਦਾਜ਼ਾ, ਲੋਕਾਂ ਦਾ ਰੌਂ ਹੀ ਬਹੁਤ ਤਕੜਾ ਯਾਰ। ਜੇ ਲੋਕ ਘਰਾਂ 'ਚੋਂ ਨਾ ਨਿਕਲਣਗੇ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾਉਣਗੇ। ਲੋਕ ਮਾੜੇ ਨਹੀਂ ਹੈਗੇ, ਕਿਉਂਕਿ ਇੱਕ ਜੂਨ ਇਹਨਾਂ ਨੇ ਜਾਣ ਕੇ ਲਿਖਿਆ, ਇੱਕ ਜੂਨ ਡੇਟ ਇਹਨਾਂ ਨੇ ਜਾਣ ਕੇ ਦਿੱਤੀ ਹੈ ਵੀ ਆਪਾਂ ਸਿੱਖਾਂ ਦੀ ਨਬਜ਼ ਚੈੱਕ ਕਰਦੇ ਹਾਂ ਵੀ ਚਾਹੇ ਬੁੜਕਦੀ ਹੈ ਮਾੜੀ ਮੋਟੀ ਕਿ ਡੈੱਡ ਹੋ ਗਈ, ਹਨਾ। ਇਹ ਬਹੁਤ ਵੀ ਚਲੋ ਜਿੱਤ ਗਿਆ ਤਾਂ ਵੀ ਠੀਕ ਹੈ, ਫਿਰ ਤਾਂ ਆਪਾਂ ਦੇਖ ਲਾਂਗੇ ਵੀ ਸਿੱਖ ਹੈਗੇ ਆ ਮੜਕ 'ਚ ਵੀ ਬਸ ਕਿ ਐਵੇਂ ਆਪਣੇ ਪਿੱਛੇ ਤਾਂ ਪਿੱਛੇ ਲੱਗੂਗਾ ਯਾਰ। ਹੁਣ ਸਾਫ਼ ਪਤਾ ਵੀ ਦਿੱਲੀ ਦੀਆਂ ਪਾਰਟੀਆਂ ਨੇ ਸਾਰੀਆਂ, ਇਹ ਬੀਜੇਪੀ ਦੀਆਂ ਨੇ ਸਾਰੀਆਂ। ਤੁਹਾਡੀ ਵੋਟ ਕਿੱਥੇ ਜਾ ਰਹੀ ਹੈ ਬਸ ਤੁਸੀਂ ਐਂ ਦੇਖ ਲਓ। ਮੈਂ ਨਹੀਂ ਕਹਿੰਦਾ, ਸੀਸੇ ਮੂਹਰੇ ਖੜ੍ਹ ਕੇ ਸੰਗਰੂਰ ਸਾਹਿਬ ਵਾਲੇ, ਖਡੂਰ ਸਾਹਿਬ ਵਾਲੇ, ਫਤਿਹਗੜ੍ਹ ਸਾਹਿਬ, ਜਿੱਥੋਂ ਵੀ ਖੜ੍ਹ ਕੇ, ਫਰੀਦਕੋਟ ਵਾਲੇ ਸੀਸੇ ਮੂਹਰੇ ਖੜ੍ਹ ਕੇ ਦੇਖੋ, ਵੋਟ ਪਾਉਣ ਵੇਲੇ ਦੇਖੋ ਵੀ ਤੁਹਾਡੀ ਵੋਟ ਜ਼ਮੀਨ ਨੂੰ ਪੁੱਛ ਕੇ ਤੁਹਾਡੇ ਪਿਓ ਦੇ ਕਾਤਲਾਂ ਨੂੰ ਵੋਟ ਨਾ ਵਗ ਜੇ। ਭਾਈ ਹੱਥ ਜੋੜ ਕੇ ਬੇਨਤੀ ਹੈ। ਬਾਕੀ ਭਾਈ ਜਿਹਨੂੰ ਮਰਜ਼ੀ ਪਾਓ, ਛੱਤਰ ਸੱਤਰ ਸਾਲਾਂ ਦੇ ਖਾਈ ਜਾਂਦੇ, ਹੋਰ ਖਾ ਲਾਂਗੇ ਪੰਜ ਸਾਲ।
ਬਿਲਕੁਲ। ਪਰਮਿੰਦਰ ਬਾਈ, ਜਦੋਂ ਕੰਪੇਨ ਹੋ ਰਹੀ ਆ, ਪ੍ਰਚਾਰ ਹੋ ਰਿਹਾ ਪਿੰਡਾਂ 'ਚ, ਪਰ ਲੋਕ ਨਹੀਂ ਨਿਕਲ ਰਹੇ, ਤੁਹਾਨੂੰ ਕੀ ਲੱਗਦਾ?
ਹਾਂ ਹਾਂ,
ਬਹੁਤ ਘੱਟ ਲੋਕ ਦੇਖਦੇ ਆ ਆਮ ਆਦਮੀ ਪਾਰਟੀ ਤੋਂ ਵੀ, ਹੋਰ ਜਿਹੜੇ ਵੀ ਜਾਂਦੇ ਲੋਕ ਚੁੱਪ ਕਰਕੇ ਆਪਣੇ ਘਰਾਂ 'ਚ ਨੇ। ਜਿਹੜੀ ਚੁੱਪ ਵੋਟ ਆ ਉਹਨੂੰ ਕਿਵੇਂ ਦੇਖਦੇ ਹੋ? ਇੱਕ ਵੋਟ ਤਾਂ ਘੁੰਮਦੀ ਫਿਰ ਰਹੀ ਆ, ਸਾਰਿਆਂ ਤੇ ਜਾਂਦੀ ਆ, ਆਪਣੇ ਸੱਥਾਂ 'ਚ ਜਾਂਦੀ ਆ, ਜਿੱਥੇ ਵੀ ਕੰਪੇਨ ਪ੍ਰਚਾਰ ਹੁੰਦਾ ਉੱਥੇ ਪਹੁੰਚਦੇ। ਇੱਕ ਵੋਟ ਘਰ ਦੇ ਅੰਦਰ ਬੈਠੀ ਆ, ਉਹਨਾਂ ਦੀ ਕੀ ਸੋਚ ਆ?
ਦੇਖੋ ਆਪਾਂ ਤਾਂ ਜਾਂਦੇ ਹਾਂ, ਲੋਕ ਆ ਹੀ ਜਾਂਦੇ ਨੇ, ਵਧੀਆ ਇਕੱਠ ਹੋ ਜਾਂਦੇ ਨੇ ਹਰੇਕ ਥਾਂ। ਇੱਥੇ ਜਾਂਦੇ ਆ ਵੀ ਇਹ ਪਿੰਡ ਹੁੰਦਾ ਚਾਰ ਸੌ ਤਿੰਨ ਸੌ ਬੰਦਾ ਆ ਗਿਆ ਬਹੁਤ ਹੈ, ਹਨਾ। ਤਿੰਨ ਸੌ ਨਾਲ ਤਿੰਨ ਤਿੰਨ ਸੌ ਵੋਟ ਹਰੇਕ ਦੇ ਘਰ ਦੀ ਹੋ ਗਈ, ਹਜ਼ਾਰ ਬੰਦਾ ਹੋ ਗਿਆ, ਉਹ ਤਾਂ ਵੋਟ ਪੱਕੀ ਆ। ਜਿਹੜੇ ਇੱਕ ਪਿੰਡ ਨੇ, ਜਿਹੜੇ ਵੱਡੇ ਪਿੰਡ ਨੇ, ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਉਹ ਵਿਚਾਰੇ ਸੁਨੇਹੇ ਲਵਾ ਦਿੰਦੇ ਨੇ ਵੀ ਝੋਟਾ ਸਿਆਂ ਤੂੰ ਸਾਡੇ ਪਿੰਡ ਆ, ਸਾਡੀ ਮਜਬੂਰੀ ਹੈ, ਵੋਟ ਅਸੀਂ ਸਿਮਰਨਜੀਤ ਮਾਨ ਨੂੰ ਪਾਵਾਂਗੇ, ਸਾਡੇ ਪਿੰਡੋਂ ਪਹਿਲਾਂ ਹੀ ਵਧੀਆ ਤੇ ਪਾਵਾਂਗੇ, ਅਸੀਂ ਕਲੰਕ ਨਹੀਂ ਖੜਦੇ, ਕਹਿੰਦੇ ਜਿੰਨਾ ਚਿਰ ਸਿਮਰਨਜੀਤ ਮਾਨ ਹੈਗਾ।
ਜਿਮਨੀ ਚੋਣ 'ਚ ਇਹੀ ਹੋਇਆ ਪਰਮਿੰਦਰ ਜੀ ਬਈ ਕਾਂਗਰਸੀਆਂ ਨੇ ਵੋਟਾਂ ਪਾਈਆਂ, ਅਕਾਲੀਆਂ ਨੇ ਵੋਟਾਂ ਪਾਈਆਂ ਮਾਨ ਸਾਹਿਬ ਨੂੰ, ਕਿਉਂਕਿ ਜਿਹੜੀ ਇਹਨਾਂ ਦੀ ਪਿੱਟ ਵੋਟ ਸੀ ਉਹ ਤੋਂ ਕਿਤੇ ਵੱਧ ਕੇ ਵੋਟਾਂ ਪਈਆਂ ਨੇ।
ਉਦੋਂ ਵੋਟ
ਕੀ ਲੱਗਦਾ ਤੁਹਾਨੂੰ, ਉਵੇਂ ਦਾ ਹੀ ਰਹਿਣ ਵਾਲਾ, ਉਵੇਂ ਦਾ ਹੀ ਸਿਸਟਮ ਰਹੂਗਾ?
ਉਦੋਂ ਉਦੋਂ ਵੋਟ ਵੀ ਪੋਲ ਘੱਟ ਹੋਈ ਹੈ, ਹੁਣ ਵੋਟ ਪੂਰੀ ਪੋਲ ਹੋਣੀ ਹੈ। ਆਪਾਂ ਤਾਂ ਕਰਨੀ ਕਰਨੀ ਆ ਸਿੱਖਾਂ ਨੇ, ਉਹ ਵੀ ਸਿੱਖੀ ਨੇ ਉਹਨਾਂ ਨੇ, ਉਹ ਹੁਣ ਸ਼ਰੇਆਮ ਕਿ ਉਹਨਾਂ ਨੇ ਕੰਮ ਵੀ ਲੈਣੇ ਹੁੰਦੇ ਆ ਲੋਕਾਂ ਨੇ ਯਾਰ ਹਨਾ। ਫਿਰ ਇਹ ਤੰਗ ਕਰਦੇ ਜਿਹੜੇ ਹੁਣ ਜ਼ਿਆਦਾਤਰ ਲੋਕ ਮੁਲਾਜ਼ਮ ਨੇ ਵਿਚਾਰੇ ਜਾਂ ਕੋਈ ਨਾ ਕੋਈ ਬਿਜ਼ਨਸ ਕਰਦੇ ਨੇ, ਅਸਲ ਨੂੰ ਮੈਂ ਦੱਸਣਾ ਕਿ ਉਹਨਾਂ ਨੂੰ ਫਿਰ ਤੰਗ ਕਰਦੇ ਨੇ। ਫਿਰ ਉਹ ਅਗਲਾ ਕਹਿੰਦਾ ਚੁੱਪ ਕਰਕੇ ਘਰਾਂ 'ਚ ਬੈਠੇ ਰਹੋ, ਵੋਟ ਪਾਉਂਦਾ ਦੇਖਿਆ ਤੁਹਾਨੂੰ, ਪਰ ਰਿਜ਼ਲਟ ਆ ਜਾਊ। ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ, ਲੋੜ ਹੀ ਨਹੀਂ ਆਪਾਂ ਨੂੰ ਕਹਿਣ ਦੀ। ਆ ਖੜ੍ਹ ਜਾਓ, ਚਾਰ ਤਰੀਕ ਤੁਹਾਡੇ ਸਾਹਮਣੇ ਆ ਅੰਮ੍ਰਿਤਪਾਲ ਸਿੰਘ ਖਾਲਸਾ, ਸਿਮਰਜੀਤ ਸਿੰਘ ਮਾਨ ਫਰੀਦਕੋਟ ਤੋਂ, ਮਾਨਸਾ ਤੋਂ ਲੱਖਾ ਸਿੰਘ ਸਿਧਾਣਾ।
ਠੀਕ ਹੈ,
ਨਾ ਪੂਰੀ ਆਸ ਉਮੀਦ, ਉਹਦਾ ਪ੍ਰਚਾਰ ਪੂਰਾ ਫੁੱਲ ਕਰਾਂਗੇ ਜੱਜ ਕੇ। ਸਾਡਾ ਭਰਾ ਉਹ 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 ਤਾਂ ਉਹ ਵੀ ਪ੍ਰਧਾਨ ਮੰਤਰੀ ਹੈ, ਮੰਤਰੀ ਸਾਡੇ ਲਈ ਤਾਂ, ਅਸੀਂ ਆਪ ਪ੍ਰਧਾਨ ਮੰਤਰੀ ਹਾਂ ਆਪ ਹਨਾ, ਸਾਨੂੰ ਤਾਂ ਲੋੜ ਹੀ ਨਹੀਂ ਖੜਾ ਹੋਣ ਦੀ।
ਠੀਕ ਹੈ, ਪਰ ਨਾ ਨਾ ਬਿਲਕੁਲ, ਪਰ ਆਮ ਆਦਮੀ ਪਾਰਟੀ ਦੇ ਆਗੂ ਨੇ, ਲੀਡਰ ਨੇ, ਉਹ ਇਹ ਕਹਿ ਰਹੇ ਨੇ ਵੀ ਜੇ ਵੋਟ ਪੋਲ ਜ਼ਿਆਦਾ ਹੋਈ ਤਾਂ ਆਮ ਆਦਮੀ ਪਾਰਟੀ ਨੂੰ ਵੱਡਾ ਫਾਇਦਾ ਹੋਣ ਵਾਲਾ, ਜੇ ਘੱਟ ਪੋਲ ਹੋਈ ਫੇਰ ਕਿਤੇ ਨਾ ਕਿਤੇ ਨੁਕਸਾਨ।
ਨਹੀਂ, ਕਿਹੜਾ ਲੀਡਰ ਆਮ ਆਦਮੀ ਦਾ ਲੀਡਰ ਕਿਹੜਾ ਕਹਿੰਦਾ ਨਾ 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 ਬੁਲਾਰਾ ਯਾਰ, ਮੇਰੀ ਗੱਲ ਸੁਣੋ, ਲੀਡਰ ਤਾਂ ਆਪਾਂ ਤਾਂ ਮੰਨਦੇ ਆ ਕਿਸੇ ਨੂੰ ਐਮਪੀ ਦੀਆਂ ਵੋਟਾਂ 'ਚ ਖੜਾ ਕਰਦੇ, ਉਹ ਬਸ ਉਹੀ ਨੇ ਬੁਲਾਰੇ ਸਾਵੇਂ।
ਸਾਰੇ ਸਾਰੇ ਬੁਲਾਰੇ ਜਿਹੜੇ ਜਿਹੜੇ
ਹੁਣ ਕੀ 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 ਕਿਹੜੇ ਕੀ ਨਾਂ ਲੈਣਾ ਇਹਨਾਂ ਦੇ ਲੀਡਰਾਂ ਦਾ ਯਾਰ, ਬਸ ਯਾਰ ਇਹਨਾਂ ਦਾ ਸ਼ਰਮ ਆਉਣ ਲਾਤੀ ਯਾਰ। ਪੰਜਾਬੀ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ ਯਾਰ, ਗੁਰੂ ਦੇ ਸਿੱਖ ਯਾਰ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ, ਸ਼ਰਮ ਹੀ ਕੋਈ ਨਹੀਂ ਯਾਰ ਇਹਨਾਂ ਨੂੰ ਤਾਂ ਯਾਰ, ਬਸ ਭੁੱਲ ਜਾ ਬਾਈ ਯਾਰ, ਕੀ ਇਹਨਾਂ ਦਾ ਬਸ ਨਾ ਹੀ ਨਾ ਲੈ। ਆਪਾਂ ਤਾਂ ਆਪ ਦਾ ਚਿਹਰਾ ਹੈ, ਆਪਾਂ ਨੂੰ ਪਤਾ ਵੀ ਆਪਣਾ ਬਾਬਾ ਹੈਗਾ ਜਿਉਂਦਾ ਜਾਗਦਾ, ਸਾਰੀ ਉਮਰ ਖੰਡੇ ਦੇ ਜ਼ੋਰ 'ਤੇ ਲੜਿਆ, ਸੱਚ ਨਾਲ ਲੜਿਆ। ਕੋਈ ਯਾਰ ਮਾੜਾ ਪਰਚੀ ਪਰਚਾ ਹੋਇਆ ਸਿੱਖੀ ਦੇ ਹੋਇਆ, ਕੋਈ ਫੋਟੋ ਤਾਂ ਨਹੀਂ ਹੋਈ, ਆਪਦਾ ਘਰ ਤਾਂ ਨਹੀਂ ਭਰਿਆ। ਆਪਾਂ ਨੂੰ ਉਮੀਦ ਆ ਵੀ ਆਪਾਂ ਸਿਮਰਜੀਤ ਸਿੰਘ, ਮੈਂ ਪ੍ਰਚਾਰ ਕਿਸੇ ਦਾ ਵੀ ਕਰ ਸਕਦਾ ਹਾਂ, ਦੇਖ ਮੈਨੂੰ ਕਿਹੜਾ ਕਿਸੇ ਦਾ ਕੋਈ ਉਹ ਹੈ, ਮੈਂ ਕਹਿ ਦਿੰਦਾ ਵੀ ਮੈਨੂੰ ਚੰਨੀ ਵੀ ਵਧੀਆ ਲੱਗਦਾ, ਵੀ ਮੈਨੂੰ ਚੰਗਾ ਲੱਗਦਾ ਚੰਨੀ, ਚੰਗਾ ਲੀਡਰ ਹੈ। ਮੈਨੂੰ ਜੋ ਚੀਜ਼ ਸਰਬਜੀਤ ਸਿੰਘ ਖਾਲਸਾ ਆਜ਼ਾਦ ਖੜਾ ਹੋਇਆ ਹੈਗਾ, ਇਹਨਾਂ ਦਾ ਬੰਦਾ ਉੱਥੇ ਖੜਾ, ਮੈਨੂੰ ਉਹ ਵੀ ਚੰਗਾ ਲੱਗਦਾ। ਅੰਮ੍ਰਿਤਪਾਲ ਸਿੰਘ ਖਾਲਸਾ ਆਜ਼ਾਦ ਖੜਾ, ਉਹ ਵੀ ਮੈਂ ਰਛਪਾਲ ਸੰਧਲੇ ਦੀ ਵੀ ਗੱਲ ਕਰਦਾ ਉਹਦੇ ਪੁੱਤਰ ਦੀ। ਜੋ ਸੱਚ ਹੈ ਸੱਚ ਆਪਾਂ ਨੂੰ ਬੋਲਣਾ ਪਊ। ਮੈਨੂੰ ਪਤਾ ਸਿਮਰਜੀਤ ਸਿੰਘ ਮਾਨ ਕਦੇ ਗਲਤ ਕੰਮ ਨਹੀਂ ਕਰੂਗਾ, ਜਿਹਦੇ ਕਰਕੇ ਉਹਨੇ ਯਾਰ ਅੱਜ ਤੱਕ ਨਹੀਂ ਕਰਿਆ, ਹੁਣ ਉਹ ਲਾਸਟ ਇਲੈਕਸ਼ਨ ਆ, ਉਹ ਕਿਉਂ ਤਾਂ ਬਸ ਚੜ੍ਹਦੀ ਕਲਾ 'ਚ ਹੀ ਜਾਊਗਾ। ਸੋ ਭਾਈ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਗੱਲ ਨੂੰ ਪੂਰੀ ਸੁਣਿਆ ਕਰੋ, ਵਾਚਿਆ ਕਰੋ। ਜਿੱਤੂਗਾ ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਹੀ। ਅਤੇ ਹੁਣ ਤੁਸੀਂ ਦੇਖੋ ਵੀ ਤੁਸੀਂ ਆਪਦੀਆਂ ਨਜ਼ਰਾਂ 'ਚ ਡਿੱਗਣਾ ਚਾਹੁੰਦੇ ਹੋ ਜਾਂ ਆਪਦੇ ਕਿਉਂ ਉੱਥੇ ਦੇਖਦਾ ਤਾਂ ਕੋਈ ਹੈ ਨਹੀਂ। ਸੋ ਭਾਈ ਵੋਟ।
ਠੀਕ ਹੈ, ਚਲੋ ਸਿਮਰਨਜੀਤ ਸਿੰਘ ਮਾਨ ਜੇ ਜਿੱਤਦੇ ਨੇ, ਤੁਸੀਂ ਨਸ਼ੇ ਦਾ ਮੁੱਦਾ ਚੱਕਦੇ ਹੋ, ਤੁਸੀਂ ਕੀ ਸੁਝਾਅ ਦੇਵੋਗੇ ਜਾਂ ਡਿਸਕਸ਼ਨ ਹੋਊ ਜੇ ਤੁਹਾਡੀ ਸਿਮਰਨਜੀਤ ਸਿੰਘ ਮਾਨ ਨਾਲ, ਕਿਵੇਂ ਦਾ ਰਹਿਣਾ, ਨਸ਼ਾ ਕਿਵੇਂ ਖਤਮ ਹੋ ਸਕਦਾ, ਕਿਵੇਂ ਖਤਮ ਹੋਊਗਾ ਪੰਜਾਬ 'ਚੋਂ ਨਸ਼ਾ?
ਮੇਰੀ ਪਹਿਲੀ ਡਿਸਕਸ਼ਨ ਹੋਈ ਹੋਈ ਹੈ, ਮੈਂ ਤੁਰੇ ਹੀ ਇਸ ਆ ਕਰਕੇ ਆ ਵੀ ਦੇਖੋ ਜੀ ਨਸ਼ਾ ਖਤਮ, ਤੁਸੀਂ ਉਰੇ ਐਮ ਪੀ ਹੋ, ਤੁਸੀਂ ਖਤਮ ਕਰਾ ਦਿਓ ਪੁਲਿਸ ਤੋਂ। ਕਹਿੰਦਾ ਯਾਰ ਪੁਲਿਸ ਤੋਂ ਕਿੰਨਾ ਖਤਮ, ਕਿਵੇਂ ਖਤਮ ਕਰਵਾਵਾਂਗੇ? ਫਿਰ ਉਹਨਾਂ ਨੂੰ ਦੱਸਿਆ ਵੀ ਆਪਾਂ ਪਹਿਲਾਂ ਤਾਂ ਪਿੰਡਾਂ ਜਿਹੜੇ ਬੰਦੇ ਨੇ ਉਹਨਾਂ ਨੂੰ ਪਾਵਰਫੁੱਲ ਕਰਨਾ, ਪਿੰਡ 'ਚ ਟੀਮਾਂ ਬਣਾਉਣੀਆਂ ਨੇ, ਉਹ ਟੀਮਾਂ ਨੂੰ ਤੰਗ ਨਾ ਕਰਨ ਵੀ ਪੁਲਿਸ ਨਾ ਡਰਾਵੇ, ਮੌਜੂਦਾ ਸਰਕਾਰ ਨਾ ਡਰਾਵੇ। ਉਹ ਸਾਰੀਆਂ ਗੱਲਾਂ ਸਾਡੀਆਂ ਮੰਨੀਆਂ ਨੇ।
ਵੱਧ ਤੋਂ ਵੱਧ ਗੱਲ ਉੱਤੇ ਉੱਤੇ ਚੱਕਣੀ ਹੈ ਜਾ ਕੇ ਉੱਥੇ ਰੋ- ਗੱਲ ਹੀ ਨਸ਼ੇ ਦੀ ਕਰਨੀ ਹੈ। ਸਭ ਤੋਂ ਵੱਡਾ ਗੰਭੀਰ ਮੁੱਦਾ ਨਸ਼ਾ ਹੈ। ਉਹਨਾਂ ਨੇ ਮੇਰਾ ਵਾਅਦਾ ਕਰਿਆ, ਬਾਕੀ ਉਹ ਪਹਿਲਾਂ ਵੀ ਬੋਲਦੇ ਨਸ਼ੇ ਖਿਲਾਫ, ਐਮਐਸਪੀ ਲਈ ਵੀ ਉਹ ਬੋਲਣੇ। ਪਰਸੋਂ ਚੌਥੇ ਮੈਂ ਦੇਖਿਆ ਇੱਕ ਆਪਣੇ ਨੌਜਵਾਨ ਨੂੰ ਸਵਾਲ ਕਰ ਰਿਹਾ ਵੀ ਸਿਮਰਨਜੀਤ ਮਾਨ ਐਮਐਸਪੀ ਬੋਲੇ ਦੇ ਅੱਗੇ। ਆਹ ਫੋਨ ਹੈ, ਇਹਦਾ ਲੌਕ ਖੋਲੋ, ਆਪਦੇ YouTube ਤੇ ਐਮਐਸਪੀ ਸਿਮਰਨਜੀਤ ਮਾਨ ਭਰ ਦਿਓ। ਘੱਟੋ ਘੱਟ ਨਾ ਪੰਜਾਹ ਵਾਰ ਬੋਲਿਆ ਵਿਚਾਰਾ ਉੱਥੇ। ਉਹ ਜਵਾਬ, ਹਾਜ਼ਰ ਜਵਾਬ ਹੋਣਾ ਵੀ ਜ਼ਰੂਰੀ ਆਪਾਂ ਨੂੰ।
ਠੀਕ ਹੈ। ਜਾਣੀ ਕਿ ਕੁੱਲ ਮਿਲਾ ਕੇ ਤੁਹਾਡੀ ਡਿਸਕਸ਼ਨ ਹੋ ਗਈ, ਗੱਲਬਾਤ ਹੋ ਗਈ ਕਿ ਨਸ਼ੇ ਦਾ ਮੁੱਦਾ ਅਹਿਮ ਅ, ਤੇ ਪਹਿਲ ਤੌਰ ਤੇ ਚੁੱਕਿਆ ਜਾਵੇ।
ਮੈਂ ਪਿੰਡਾਂ 'ਚ ਆਸ਼ਵਾਸਨ ਦਿੰਦਾ ਜਿੱਥੇ ਮੈਂ ਜਾਂਦਾ ਵੀ ਜੇ ਤੁਸੀਂ ਵੋਟ ਵਧਾਓਗੇ, ਮੈਂ ਤੁਹਾਡੇ ਪਿੰਡ 'ਚੋਂ ਖੁਦ ਆਊਂਗਾ ਲੜਨ ਤੁਹਾਡੇ ਲਈ। ਮੈਂ ਊਂ ਵੀ ਜਾਂਦਾ ਫ੍ਰੀ ਖਾਤਰ, ਮੈਨੂੰ ਲੋੜ ਨਹੀਂ। ਜੇ ਕਾਂਗਰਸੀ ਬੁਲਾਉਣ ਮੈਨੂੰ, ਆਮ ਆਦਮੀ ਬੁਲਾਵੇ, ਬੀਜੇਪੀ ਬੁਲਾਵੇ, ਮੈਂ ਨਹੀਂ ਜਵਾਬ ਦਿੰਦਾ ਕਿਸੇ ਨੂੰ, ਮੈਂ ਜਾਊਂਗਾ। ਬਟ ਯਾਰ ਇੱਥੇ ਤਾਂ ਫਤਵਾ ਦੇ ਦੇਣਾ ਤਾਂ ਮੈਨੂੰ ਹੱਥ ਪੈਂਦਾ ਹੋ ਜੂ। ਮੈਂ ਅਗਲੇ ਨੂੰ ਕਹੂੰਗਾ ਸਿੱਧਾ, ਪੁਲਿਸ ਨਹੀਂ ਮੰਨੂਗੀ ਤਾਂ ਡੀਸੀ ਨੂੰ ਲਿਖ ਕੇ ਭੇਜੂਗਾ। ਪਹਿਲਾਂ ਵੀ ਦੋ ਇੱਥੇ ਕਾਫੀ ਪਿੰਡਾਂ 'ਚ ਕਰਵਾਇਆ ਮੈਂ, ਜਦੋਂ ਮੈਂ ਕਨ- ਜੇਲ੍ਹ 'ਚੋਂ ਆਇਆ। ਕਿਉਂ ਆਪਾਂ ਮੁ- ਮੁੱਦੇ ਹੀ ਹੁਣ ਚੱਕਿਆ ਹਜੇ ਸਿਮਰਨਜੀਤ ਮਾਨ ਹਨਾ। ਇੱਕ ਟਾਈਮ ਥੋੜ੍ਹਾ ਸੀ ਕਨੈਕਟੀਵਿਟੀ, ਹੁਣ ਪੰਜ ਸਾਲ ਦਾ ਲੰਬਾ ਪੀਰੀਅਡ ਹੋਊਗਾ, ਆਪਾਂ ਲੋਕਾਂ ਦੇ ਪੁੱਤ ਬਚਾ ਸਕਦੇ ਹਾਂ ਯਾਰ ਮਰਨੋਂ ਹਨਾ। ਸੋ ਆਪਣੇ ਬੰਦੇ ਭੇਜੋ, ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤੂਗਾ, ਉਹ ਆਪਣਾ ਵੀ ਹੱਲ ਕਰੂਗਾ।
ਠੀਕ ਹੈ। ਤਾਂ ਮਨੋਂ ਤੁਸੀਂ ਪੂਰਾ ਦਿਲੋਂ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਹੋ ਤੇ ਪ੍ਰਚਾਰ ਕਰ ਰਹੇ
ਆਪਾਂ ਨੂੰ ਕੁਛ ਨਹੀਂ ਚਾਹੀਦਾ, ਆਪਾਂ ਕੋਈ ਆਪਾਂ ਕੋਈ ਪੈਸਾ ਨਹੀਂ, ਕੋਈ ਆਪਾਂ ਸਾਦਾ ਖਾਂਦੇ ਹਾਂ ਇੱਥੇ ਘਰੇ ਬਹਿ ਕੇ। ਹੋਟਲ 'ਚ ਮੈਂ ਰਹਿੰਦਾ ਨਹੀਂ, ਆਵਦੇ ਘਰੋਂ ਆਉਣਾ, ਘਰੋਂ ਜਾਂਦਾ। ਕੋਈ ਮੈਂ ਇਹਨਾਂ ਤੋਂ ਜਥੇਦਾਰੀ ਨਹੀਂ ਚਾਹੁੰਦਾ, ਕੋਈ ਮੈਨੂੰ ਇਹਨਾਂ ਤੋਂ ਗ੍ਰਾਂਟ ਨਹੀਂ ਚਾਹੀਦੀ, ਕੋਈ ਮੈਂ ਇਹਨਾਂ ਤੋਂ ਕੋਈ ਚੀਜ਼ ਨਹੀਂ ਮੰਗਦਾ ਹਨਾ। ਨਹੀਂ ਲੋਕਾਂ ਦੇ ਸੌ ਨਿੱਜੀ ਮਫਾਦ ਹੁੰਦੇ ਆ, ਕਿਸੇ ਨੇ ਚਿੱਠੀ ਲੈਣੀ ਹੁੰਦੀ ਹੈ, ਕਿਸੇ ਨੇ ਕੁਛ ਕਰਨਾ ਹੁੰਦਾ ਹੈ, ਕਿਸੇ ਨੂੰ ਜਥੇਦਾਰੀ ਚਾਹੀਦੀ ਹੁੰਦੀ ਹੈ, ਕੋਈ ਤਨਖਾਹ ਤੇ ਹੈ। ਆਪਣੀ ਤਾਂ ਇੱਕੋ ਹੀ ਚੀਜ਼ ਹੈ ਵੀ ਆਪਾਂ ਐਂ ਕਹਾਂਗੇ ਵੀ ਇੱਕ ਤਾਂ ਸਾਡਾ ਬਾਬਾ ਜਿੱਤ ਗਿਆ, ਬਾਬੇ ਨੇ ਸਿੱਖੀ ਦੀ ਤਾਉਣਾ ਹੈ, ਇੱਕ ਇਹਨਾਂ ਦੀ ਟੂਹੀ ਭੰਨਣੀ ਹੈ, ਸਾਫ਼ ਜਿਹੀ ਗੱਲ ਆ ਜਮਾਂ ਜੱਟਾਂ ਵਾਲੀ ਦੇਸੀ ਨਾ। ਨੰਬਰ ਦੋ ਨਸ਼ਾ ਖਤਮ ਕਰਾਉਣਾ, ਉਹ ਕਰਵਾ ਦੂ ਬਾਬਾ।
ਠੀਕ ਹੈ, ਬਿਲਕੁਲ ਜੀ। ਪਰਮਿੰਦਰ ਸਿੰਘ ਝੋਟਾ ਲੋਕ ਸਭਾ ਹਲਕਾ ਸੰਗਰੂਰ 'ਚ ਸਿਮਰਨਜੀਤ ਸਿੰਘ ਮਾਨ ਲਈ ਚੋਣ ਪ੍ਰਚਾਰ ਲਗਾਤਾਰ ਕਰ ਰਿਹਾ ਪਿਛਲੇ ਲੰਮੇ ਸਮੇਂ ਤੋਂ, ਜਦੋਂ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ। ਅਤੇ ਪਰਮਿੰਦਰ ਬਾਈ ਕਹਿ ਰਿਹਾ ਕਿ ਸ- ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਿਉਂ ਕਰ ਰਿਹਾ, ਕਿਉਂਕਿ ਨਸ਼ੇ ਦਾ ਵੱਡਾ ਮੁੱਦਾ ਉਹ ਚੁੱਕਣਾ, ਮੈਂਬਰ ਪਾਰਲੀਮੈਂਟ ਬਣਦੇ ਨੇ ਤਾਂ ਨਸ਼ੇ ਦਾ ਮੁ- ਮੁੱਦਾ ਅਸੀਂ ਪਿੰਡ-ਪਿੰਡ ਜਾ ਕੇ ਚੁੱਕਾਂਗੇ ਅਤੇ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਹੀ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ। ਤੇ ਲਗਾਤਾਰ ਜਿਹੜਾ ਚੋਣ ਪ੍ਰਚਾਰ ਆ ਉਹ ਜਾਰੀ ਆ ਤੇ ਦਾਅਵਾ ਕਰ ਰਹੇ ਨੇ ਕਿ ਪਰਮਿੰਦਰ ਸਿੰਘ ਝੋਟਾ ਕਿ ਸਿਮਰਨਜੀਤ ਸਿੰਘ ਮਾਨ ਇੱਕ ਲੱਖ ਵੋਟ ਦੇ ਫਰਕ ਨਾਲ ਲੋਕ ਸਭਾ ਹਲਕਾ ਸੰਗਰੂਰ ਤੋਂ ਜਿੱਤਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.